ਇਹ ਬਈ ਸੋਨਾਲੀਕਾ ਟਰੈਕਟਰ ਆ ਬਾਈ ਕੋਲੇ, ਸੋਨਾਲੀਕਾ ਹੈਗਾ। ਪਹਿਲਾਂ ਹੈਗਾ HDM ਵਾਲਾ, HDM ਤੋਰੇ ਵਾਲਾ, ਸਿਕੰਦਰ ਮਾਡਲ 35 ਵਾਲਾ,
ਸਿਕੰਦਰ ਮਾਡਲ 2021 ਮਾਡਲ 35, 14-1500 ਘੰਟਾ ਚੱਲਿਆ ਹੋਇਆ, ਜੈਨੂਅਨ ਜਮਾਂ ਨਵੇਂ ਦਾ ਨਵਾਂ ਟਰੈਕਟਰ ਹੈ, ਸਾਰਾ ਕੁਝ ਨਾਲ ਦਾ ਟਰੈਕਟਰ ਦਾ।
35 ਨਾਲ ਦਾ, A to Z ਸਾਰਾ ਕੁਝ ਨਾਲ ਦਾ।
2021 ਮਾਡਲ ਹੈ ਕਰਨ।
ਹਾਂ,
ਤੇ ਜਿਹੜਾ ਇਹ ਮੰਨ ਕੇ ਚੱਲੋ 4,65,000 ਦਾ ਟਰੈਕਟਰ ਹੈ ਤੇ 4,10,000 ਦਾ ਲੋਨ ਵੀ ਕਰਾ ਦੂੰਗਾ।
4,10,000 ਦਾ ਲੋਨ ਹੋ ਜਾਣਾ, 65 ਚੋਂ ਮਾਨਤਾਨ ਹੋ ਜਾਣਾ।
ਫੁੱਲ ਟੌਪ ਮਾਡਲ ਟਰੈਕਟਰ ਹੈ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, reverse PTO, power steering, double clutch ਤੇ 39 HP ਵਾਲਾ।
ਹਾਂ ਠੀਕ ਆ, ਆਹ ਵੇਖ ਸਕਦੇ ਤੁਸੀਂ, ਬਾਈ ਵੈਸੇ ਨਹੀਂ ਕਹਿ ਰਿਹਾ, 39 HP ਦੇ ਸਟicker ਚੈੱਕ ਕਰ ਸਕਦੇ ਤੁਸੀਂ।
ਉਹ ਦਿਖਾ ਦੇ, ਕੰਪਨੀ ਦਾ ਹੀ ਯਾਰ, ਆਪਾਂ ਥੋੜੀ ਜਾ ਕੇ ਆਨਲਾਈਨ ਕੱਢ ਲੈ ਗੂਗਲ ਤੇ ਅਗਲਾ।
ਹਾਂ, ਕੰਪਨੀ ਦਾ। ਹਾਂ, ਗੂਗਲ ਤੇ ਤੁਸੀਂ 1800 kg ਦੀ ਲਿਫਟ ਕਪੈਸਿਟੀ ਆ, ਇਹ ਟੌਪ ਮਾਡਲ ਆ।
1800 ਕਿਲੋ ਦੀ ਲਿਫਟ ਕੰਪੈਸਿਟੀ ਹੈ, ਟੌਪ ਵਾਲਾ ਮਾਡਲ, ਫੁੱਲ ਟੌਪ 35 ਵਾਲਾ।
ਇਹਦੀ ਬਈ ਡਿਮਾਂਡ ਯਾਰ?
ਇਹਦੀ ਡਿਮਾਂਡ 4,65,000, ਨਵਾਂ ਟਰੈਕਟਰ 6 ਲੱਖ ਤੋਂ ਵੀ ਉੱਪਰ ਹੋ ਗਿਆ ਇਹ।
ਸਹੀ ਗੱਲ ਆ ਬਾਈ।
ਤੇ ਇਹ ਤੇ 4 ਲੱਖ 10-15 ਹਜ਼ਾਰ ਦਾ ਲੋਨ ਹੈ, ਮੰਨ ਲਓ 70 75 80,000 ਰੁਪਏ ਲਿਆਵੇ, ਮੈਂ ਟਰੈਕਟਰ ਤੋਰ ਦੂੰਗਾ ਅਗਲੇ ਨੂੰ।
ਕਿਸੇ ਬਾਈ ਨੇ ਜੇ ਬਾਈ ਕਿਸੇ ਨੇ ਕਿਰਾਏ ਵਾਲੇ ਨੇ ਕੰਮ ਲੈਣਾ ਤਾਂ ਇੰਨੇ ਇੰਨੇ ਰੁਪਈਆ ਦਾ ਤਾਂ ਮੋਟਰਸਾਈਕਲ ਵੀ ਆਉਂਦਾ, ਰੁਪਈਆ 70 ਜਾਂ 80,000 ਲਿਆ
ਮੈਂ 80,000 ਰੁਪਏ ਲਿਆ ਕੇ 80,000 ਰੁਪਏ ਨਾਲ ਮੈਂ ਤੋਰ ਦੂੰਗਾ ਡੋਲੀ ਲਵਾਰੇ ਨੂੰ।
ਬਸ ਤੇ ਟਰੈਕਟਰ ਲੈ ਜਾਓ ਬਸ।
ਹੋਰ ਤੇ ਮੇਰੀ ਗੱਲ ਸੁਣ ਲਓ, ਇਹਦੀ ਜਿੰਨਾ ਹੀ ਕੰਮ ਲੈਣਾ ਤੇ ਆ ਆ ਗਿਆ, ਜੇ ਇਹਦੀ ਜਿੰਨਾ ਕੰਮ ਨਾ ਕਰੇ ਫਿਰ ਵੀ ਬੈਠੇ ਆ।
ਤੁਸੀਂ ਆਪਦਾ ਹਾਰ ਜ਼ਰੂਰ ਲੈ ਆਇਓ। ਹਾਂ, ਜੇ ਪੈਸੇ ਥੋੜੇ ਲਾਉਣੇ ਆ। ਹਾਂ,
2005 ਮਾਡਲ ਹੈ,
5 ਮਾਡਲ
ਸਾਰਾ ਕੁਝ ਟਰੈਕਟਰ ਜੈਨੂਨ ਹੈ, ਸਾਰਾ ਕੁਝ ਨਾਲ ਦਾ ਹੈ, ਡਿਸਟ੍ਰੀਬਿਊਟਰ ਮਗਰ 12,000 ਦਾ ਸਪੈਸ਼ਲ ਲਵਾਇਆ ਹੋਇਆ,
ਵਿਖਾ ਦਈਏ ਤੁਹਾਨੂੰ। ਟਰੈਕਟਰ ਦੇ ਮਗਰ ਡਬਲ ਡਿਸਟ੍ਰੀਬਿਊਟਰ ਲੱਗਿਆ ਟਰੈਕਟਰ ਦਾ, ਰੁਪਈਆ 12-13 ਹਜ਼ਾਰ ਦਾ ਆਹਾ ਪੁਰਜਾ ਹੀ ਪਿਆ ਮਗਰ।
ਅੱਡ ਲਵਾਇਆ ਹੋਇਆ ਬੰਦੇ ਨੇ।
ਹਾਂ, ਅੱਡ ਲਵਾਇਆ, ਆਉਂਦਾ ਨਹੀਂ ਇਸ ਟਰੈਕਟਰ ਨੂੰ।
ਇੰਜਨ ਗੇਅਰ ਦਾ ਤਾਂ ਮੈਂ ਨਾ ਤੂੰ ਕਿਆ ਕਹਿਣੇ ਟਰੈਕਟਰ ਤੇ, ਇੱਕ ਨੰਬਰ ਟਰੈਕਟਰ ਹੈ, ਮੇਰੀ 6 ਮਹੀਨੇ ਦੀ ਗਾਰੰਟੀ ਲਿਖ ਕੇ ਲੈ ਜਾਈਏ ਟਰੈਕਟਰ ਦੀ ਵੀ ਨਹੀਂ।
ਠੀਕ ਆ,
5 ਮਾਡਲ ਦੀ ਕੋਈ ਗਾਰੰਟੀ ਦਿੰਦਾ ਬੰਦਾ?
ਨਹੀਂ ਦਿੰਦਾ ਬਾਈ, ਗਾਰੰਟੀ ਆ, ਪੈਸੇ ਥੋੜੇ ਲੱਗਣੇ ਆ।
ਨਹੀਂ ਦਿੰਦਾ, ਇਹਦੀ ਵੀ ਗਾਰੰਟੀ ਸਾਡੀ ਟਰੈਕਟਰ ਦੀ ਫੁੱਲ। ਪੈਸੇ ਥੋੜੇ ਐ ਤੇ ਕੰਮ ਜਾ ਰਹੇ ਐ।
ਹਾਂ, ਸਹੀ ਗੱਲ ਆ ਬਾਈ।
ਤੂੰ ਹੋਰ ਵੇਖ, ਇਹ ਟਰੈਕਟਰ ਬੰਦੇ 2,10,000 ਦਾ ਖਰੀਦ ਕੇ ਲਿਆਇਆ, ਰਸੀਦ ਨਾਲ ਹੈ ਕੋਟਕਪੂਰੇ ਮੰਡੀ ਤੋਂ।
ਖਰੀਦੇ ਤੋਂ ਆਪਾਂ ਥੱਲੇ ਦੇਣਾ ਮੁੱਲ ਹੁਣ।
ਹਾਂ, ਆਪਾਂ ਦੇਣਾ ਸਿਰਫ 1,90,000 ਦਾ। ਰੇਟ ਦੇ ਵਿੱਚ ਵਾਧਾ ਘਾਟਾ ਨਹੀਂ ਹੋਣਾ।
ਹਾਂ, 1 ਲੱਖ ਤੇ ਤੁਹਾਨੂੰ ਤਾਂ ਫਾਇਦਾ ਖੱਟਣਾ, ਤੁਸੀਂ ਇਸ ਚੀਜ਼ 'ਚ ਤਾਂ ਫਾਇਦਾ ਖੱਟ ਰਹੇ ਆ ਕਿਉਂਕਿ ਬਾਈ ਨੇ ਇਹ ਵਿੱਚ ਕੱਟਿਆ, ਆਪਾਂ ਵਿੱਚ ਕੱਟਿਆ।
ਆਹ ਗੱਲ ਕਰੀ। ਹਾਂ ਬਿਲਕੁਲ, ਟਰੈਕਟਰ ਦੇ ਵਿੱਚ ਲਾਂਭਾ ਨਹੀਂ ਕੋਈ ਵੀ ਇੱਕ ਪੈਸੇ ਦਾ, ਇੱਕ ਪੈਸੇ ਦਾ ਲਾਂਭਾ ਹੋਵੇ ਆਪਾਂ ਜ਼ਿੰਮੇਵਾਰ ਐਵੇਂ ਨਹੀਂ ਗਾਰੰਟੀ ਦਿੰਦੇ ਨੀਵੇਂ ਮਾਡਲ ਟਰੈਕਟਰ ਦੀ।
ਹਾਂ, ਸਹੀ ਗੱਲ ਆ ਬਾਈ।
ਜਦੋਂ ਆਪਾਂ ਵੇਖਿਆ ਪਰਖਿਆ ਟਰੈਕਟਰ ਯਾਰ,
ਪਰਖਿਆ ਯਾਰ, ਐਵੇਂ ਨਹੀਂ ਗੱਲ ਬਾਈ ਫੜਾ ਮਾਰੀ ਜਾਂਦਾ।
ਟਰੈਕਟਰ ਦੀ ਬਾਡੀ ਬੂਡੀ ਲਾਈਨ ਦੀ ਹਾਲਤ ਵਿਖਾ ਦੇ, ਕਿਤੋਂ ਟਰੈਕਟਰ ਖੁੱਲਿਆ ਖੱਪਿਆ ਨਹੀਂ, ਖੋਲ ਖੋਲ ਨਟ ਸਲਿੱਪ ਕਰੇ ਪਏ ਹੁੰਦੇ ਟਰੈਕਟਰ ਬਾਈ, ਜਮਾਂ ਨਟ ਨੂੰ ਸਲਿੱਪ ਕਰੇ ਪਏ ਨੇ ਟਰੈਕਟਰ ਦੇ, ਸਾਰੇ ਸਾਰੀ ਕੰਡੀਸ਼ਨ ਚੱਕ ਕੇ ਵਿਖਾ ਛੋ ਆਪਣੇ ਦਸਤਾਨਾ ਇਧਰ ਆ ਕੇ ਵਿਖਾ।
ਹਾਂ, ਵੇਖ ਸਕਦੇ ਤੁਸੀਂ, ਟੁੱਟ ਭੱਜ ਦੀ ਬਾਈ ਦੀ ਫੁੱਲ ਗਾਰੰਟੀ ਆ। ਮਗਰਾੜ ਤੇ ਹੱਥ ਵਾਲੀ ਰੇਸ ਆ, ਤੁਸੀਂ ਵੇਖ ਸਕਦੇ ਆ। ਸਾਈਡ ਗੇਅਰ ਇਧਰਲੇ ਪਾਸਿਓਂ ਵਿਖਾਈਏ ਤੁਹਾਨੂੰ।
ਕੋਈ ਵੀ ਟਰੈਕਟਰ ਦੇ ਵਿੱਚ ਉਹ ਨਹੀਂ ਕਿੰਤੂ ਪਰੰਤੂ ਵਾਲਾ ਕੰਮ ਨਹੀਂ ਯਾਰ ਆਪਾਂ ਕਰਦੇ, ਆਪਾਂ ਵਿੱਚ ਵੀ ਕਰਦੇ ਤੇ ਆਪਾਂ ਕਬਾੜ ਨਹੀਂ ਕਰਦੇ।
ਹਾਂ, ਸਹੀ ਗੱਲ ਆ ਬਾਈ।
ਹਾਂ
ਟਰੈਕਟਰ ਆਪਾਂ ਉਹ ਲੈਣਾ ਜਿਹੜਾ ਗਾਂਹ ਵੀ ਅਗਲੇ ਦੇ ਘਰੇ ਕੰਮ ਕਰੇ ਜਾ ਕੇ।
ਹਾਂ, ਕੰਮ ਦੇਊਗਾ, ਫੁੱਲ ਟਰੈਕਟਰ ਕੰਮ ਦੇਊਗਾ।
ਅੱਗੇ ਆ ਗਿਆ ਜੀ ਸੋਨਾਲੀਕਾ ਦਾ ਮਾਈਲੇਜ ਮਾਸਟਰ ਉੱਤੇ ਲਿਖਿਆ, ਜਿਹਨੂੰ ਆਪਾਂ ਪੰਜਾਬੀ ਭਾਸ਼ਾ 'ਚ ਮਿੰਨੀ 60 ਕਹਿੰਦੇ ਆ।
ਮਿੰਨੀ 60 55 HP ਵਾਲਾ ਟਰੈਕਟਰ।
55 HP ਚ ਟਰੈਕਟਰ ਆ ਤੇ ਟਰੈਕਟਰ ਦੇ ਮਗਰਲੇ ਟਾਇਰ ਹੈਗੇ BKT commander ਦੇ ਟਾਇਰ ਆ।
ਹਾਂਜੀ,
BKT commander ਦੇ ਟਾਇਰ ਘੱਟੋ ਘੱਟ ਟਰੈਕਟਰ ਦੇ 70% ਟਾਇਰ ਆ, 75%। ਤੇ ਇਹ ਟਰੈਕਟਰ A to Z Coca piece 55 HP ਚ ਟਰੈਕਟਰ ਆ। ਸਟicker ਚੈੱਕ ਕਰ ਸਕਦੇ ਆ ਆਹ ਟੈਂਕੀ ਤੇ।
ਨਾਲ ਦਾ ਟਰੈਕਟਰ ਦਾ ਸਾਰਾ ਕੁਝ ਹੈਗਾ, ਓਕੇ ਟਰੈਕਟਰ ਆ ਬਿਲਕੁਲ। ਤੇ 2018 ਮਾਡਲ ਆ, ਫਰੀਦਕੋਟ ਦਾ ਨੰਬਰ ਹੈ ਇਹਦਾ ਵੀ।
ਠੀਕ ਆ, ਫਰੀਦਕੋਟ ਦਾ ਨੰਬਰ ਆ। ਤੇ ਇਹਦੀ ਬਈ ਡਿਮਾਂਡ ਕਿੰਨੀ ਆ?
ਡਿਮਾਂਡ ਇਹਦੀ 4,65,000 ਦੀ ਹੈ ਇਕਬਾਲ।
ਠੀਕ ਆ,
ਰੇਟ ਮੈਂ ਇੱਕ ਵਾਰੀ ਫੇਰ ਦੱਸ ਦਿਆਂ ਮੇਰੇ ਭਰਾਵਾਂ ਨੂੰ, ਆਪਾਂ ਫਾਲਤੂ ਰੇਟ ਨਹੀਂ ਮੰਗਦੇ, ਜੈਨੂਅਨ ਜੇ ਮਾਨਤਾਨ ਵਾਲੇ ਰੇਟ ਹੁੰਦੇ ਆ, ਮਾਨਤਾਨ ਕਰਾਂਗੇ। ਹਾਂ, 4 ਲੱਖ ਦਾ ਲੋਨ ਇਹ ਤੇ ਵੀ ਕਰਾ ਦੂੰਗਾ।
ਠੀਕ ਆ, 4 ਲੱਖ ਦਾ ਠੀਕ ਆ।
4 ਲੱਖ ਰੁਪਈਆ ਲੋਨ ਇਹ ਤੇ ਵੀ ਹੋ ਜਾਊਗਾ। 80-90 ਹਜ਼ਾਰ ਰੁਪਈਆ ਲਿਆਵੇ, ਆ ਵੀ ਟਰੈਕਟਰ ਦੇ ਦਿਆਂਗੇ ਬੰਦੇ ਨੂੰ।
80-90 ਹਜ਼ਾਰ ਰੁਪਏ ਚ ਆਹ ਟਰੈਕਟਰ ਵੀ ਤੁਹਾਡੇ ਘਰੇ ਜਾ ਵੜੂਗਾ।
ਹਾਂ, ਬੰਦੇ ਸਿਬਲ ਰਿਕਾਰਡ ਸਹੀ ਹੋਣਾ ਚਾਹੀਦਾ, ਬੈਂਕ ਰਿਕਾਰਡ ਸਹੀ ਹੋਣਾ ਚਾਹੀਦਾ।
ਹਾਂ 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 ਅੱਗੇ ਆ ਗਿਆ ਜੀ ਸੋਨਾਲੀਕਾ 750, 2 750, 160।
ਹਾਂ, 2015 ਮਾਡਲ, HDM, ਇੱਧਰ ਦਿਖਾ ਦੇ ਕਰਨ, ਜ਼ਿਆਦੇ ਤੋਰੇ ਵਾਲਾ।
ਪਹਿਲਾ 750 ਹੈਗਾ 2015 ਮਾਡਲ, HDM ਜਿਹਨੂੰ ਕਹਿੰਦੇ ਵੱਧ ਤੋਰੇ ਵਾਲਾ, ਆਮ ਟਰੈਕਟਰ ਨਾਲੋਂ ਇਹਦਾ ਫਰਕ ਆ, ਹੈਵੀ ਡਿਊਟੀ।
16 ਦੇ ਟਾਇਰ ਪਾਏ ਵੀ ਇਹਦੇ ਬੰਦੇ ਨੇ, ਕਹਿੰਦੇ ਸ਼ੌਂਕ ਨਾਲ।
ਹਾਂ
ਵੇਖ, ਜਿਹੜੀ ਨਾਲ ਨਹੀਂ ਆਏ, ਐਵੇਂ ਆਪਾਂ ਕਹਿ ਦਈਏ ਕਹਿੰਦੇ ਬੰਦੇ ਨੇ ਸ਼ੌਂਕ ਨਾਲ ਪਾਏ ਆ।
ਠੀਕ ਆ,
16 ਦੇ ਟਾਇਰ ਪਾਏ ਸ਼ੌਂਕ ਨਾਲ ਤੇ ਸ਼ੌਂਕ ਨਾਲ ਹੀ ਟਰੈਕਟਰ ਰੱਖਿਆ।
ਠੀਕ ਆ।
ਸਾਰਾ ਟਰੈਕਟਰ ਇੱਕ ਨੰਬਰ ਹੈ, ਇੰਜਨ ਗੇਅਰ ਦਾ।
ਆਉਂਦਾ ਬਾਈ 14 ਦੇ ਟਾਇਰਾਂ 'ਚ, 16 ਦੇ ਵੀ ਇਹ ਨਹੀਂ ਬਾਈ ਨੇ ਅੱਧੇ ਪਾਏ ਆ, ਘੱਟੋ ਘੱਟ ਨਵੇਂ ਟਾਇਰ ਪਾਏ ਆ।
14 ਦੇ ਚ ਆਉਂਦਾ, ਅਗਲਾ ਪਾ ਸਕਦਾ। ਨਵੇਂ 90 ਨਵੇਂ ਟਾਇਰ ਸੀਗੇ, 90 ਪੈਸੇ ਦੇ ਟਾਇਰ ਪਏ।
ਹਾਂ
ਇਹਨਾਂ ਟਾਇਰਾਂ 'ਚ ਪੈਸੇ ਬਚ ਸਕਦੇ ਆਪਾਂ ਨੂੰ ਤਾਂ 15,000 ਰੁਪਏ।
ਹਾਂ,
ਆਪਾਂ ਉਹ ਜਿਹਾ ਕੰਮ ਨਹੀਂ ਕਰਦੇ, ਚੱਲ ਜ਼ਿਮੀਂਦਾਰ ਕਿਸੇ ਭੈਣ ਭਰਾ ਨੂੰ ਕੰਮ ਦੇਊਗਾ।
ਸਹੀ ਗੱਲ ਆ ਬਾਈ।
ਟਰੈਕਟਰ ਦੇ ਨੜਾਂ ਨੁੜਾਂ ਦੇ ਵੀ ਰੰਗ ਉਵੇਂ ਪਿਆ, ਸਟਿੱਕਰ ਸਟੁੱਕਰ ਰੇਮਾਂ ਰਮਾਂ ਤੱਕ ਟਰੈਕਟਰ ਦੀ ਜੈਨੂਅਨਟੀ ਵਾਲਾ ਟਰੈਕਟਰ ਲੈਂਦੇ ਆਪਾਂ ਜਿਸ ਕਾਰਨ।
ਹਾਂ ਹਾਂ
ਇੱਕ ਹੋਰ ਤੈਨੂੰ ਦੱਸ ਦਿਆਂ ਮੈਂ ਵੀ ਆਪਾਂ ਕਿਰਾਏ ਭਾੜੇ ਵਾਲਾ ਟਰੈਕਟਰ ਨਹੀਂ ਲੈਂਦੇ। ਜੇ ਕਿਸੇ ਭੈਣ ਭਰਾ ਨੇ ਆਪਾਂ ਨੂੰ ਟਰੈਕਟਰ ਵੀ ਦੇਣਾ ਨਾ ਜ਼ਿਮੀਂਦਾਰ ਨੇ, ਆਪਾਂ ਇੱਥੋਂ ਵੀ ਲੈ ਲੈਂਦੇ ਹਾਂ, ਜਦੋਂ ਮਰਜ਼ੀ ਫੋਨ ਕਰੇ ਆਪਾਂ ਟਰੈਕਟਰ ਖਰੀਦ ਵੀ ਲੈਂਦੇ ਆ ਤੇ ਦੇਣਾ ਤਾਂ ਹੈਗਾ ਹੀ ਹੈ।
ਹਾਂ, ਸਹੀ ਗੱਲ ਆ। ਹਾਂ,
ਤੇ ਵੀ ਜ਼ਿਮੀਂਦਾਰ ਬੰਦਾ ਫੋਨ ਕਰੇ ਭਰਾ, ਆਪਾਂ ਟਰੈਕਟਰ ਸਾਫ ਸੁਥਰਾ ਲੈਣਾ, ਕਿਰਾਏ ਵਾਲਾ ਟਰੈਕਟਰ ਆਪਾਂ ਲੈਣਾ ਨਹੀਂ।
ਹੋ ਸਕਦਾ ਆਪਾਂ ਉਹਨਾਂ ਨਾਲੋਂ ਕਿਸੇ ਹੋਰ ਵਪਾਰੀ ਨਾਲੋਂ ਵੱਧ ਰੇਟ ਤੇ ਚੱਕ ਲਈਏ,
ਹਾਂ, ਵੀ ਜਿਹੜਾ ਮੰਨ ਲਓ ਸਾਫ ਚੀਜ਼ ਦੇ ਆਪਾਂ ਸਾਫ ਪੈਸੇ ਲਾਵਾਂਗੇ ਯਾਰ, ਉਹ ਨਹੀਂ ਗੱਲ, ਸਾਫ ਚੀਜ਼ ਦੇ ਸਾਫ ਪੈਸੇ ਲਾਵਾਂਗੇ, ਜਿਹੜੀ ਗੱਲ ਵਿਹਾਰੀ ਹੈ।
ਆਪ ਨੂੰ ਚੰਗਾ ਲੱਗਿਆ ਤਾਂ। ਹਾਂ, ਸਹੀ ਗੱਲ ਆ ਬਾਈ।
ਇਹਦਾ ਰੇਟ ਨਹੀਂ ਦੱਸਿਆ ਜਿਸ ਕਾਰਨ ਇਹ 2015 ਮਾਡਲ ਹੈ, 15 ਦੇ ਵੀ ਲਾਸਟ ਵਾਲਾ ਪੀਸ ਹੈ, HDM ਆਏ ਲਾਸਟ 'ਚ 15 ਦੇ।
ਇਸ ਟਰੈਕਟਰ ਦਾ ਰੇਟ ਦੱਸ। ਹਾਂ, ਲਾਸਟ ਦੇ ਚ ਆਇਆ।
ਇਹ 2015 ਮਾਡਲ ਹੈ, ਟਰੈਕਟਰ ਇੱਕ ਨੰਬਰ ਹੈ, ਪੂਰਾ ਸਾਫ ਸੁਥਰਾ ਹੈ। ਸਿਰਫ 4,45,000 ਦਾ, 3,60,65,000 ਦਾ ਲੋਨ ਵੀ ਕਰਾ ਦੂੰਗਾ।
ਕਿੰਨੇ ਦਾ ਬਾਈ? 3,60,65,000 ਦਾ ਇਸ ਟਰੈਕਟਰ ਤੇ ਲੋਨ ਹੋ ਜਾਊਗਾ। ਤੁਸੀਂ 2015 ਮਾਡਲ ਟਰੈਕਟਰ ਘਰੇ ਲਿਜਾ ਸਕਦੇ ਆ।
ਬਿਲਕੁਲ।
ਤੇ ਅੱਗੇ ਆ ਗਿਆ 750 ਹੀ ਇੱਕ ਹੋਰ ਆ,
750 2017 model, power plus,
power plus Muktsar number PB 30 ਤੇ
16 ਦੇ ਟਾਇਰ ਜੈਨੂਅਨ, ਨਾ HP ਵਾਲਾ।
ਨਾ HP ਵਾਲਾ ਟਰੈਕਟਰ।
ਹਾਂ, ਕਾਪੀ ਤੇ ਲਿਖਿਆ ਦਿਖਾ ਦਿਆਂਗੇ ਆਪਾਂ, ਕਿਹੜਾ ਆਪਸ ਬੋਲਣਾ।
ਹਾਂ
ਕੰਪਨੀ 'ਚ ਜਾ ਕੇ ਪੁੱਛਿਆ ਵੀ ਇਹ 60 ਦੇ ਮੁਕਾਬਲੇ ਦਾ ਟਰੈਕਟਰ ਹੈ, ਤੇਲ 60 ਨੂੰ ਘੱਟ ਖਾਂਦਾ ਹੈ ਤੇ ਕੰਮ 60 ਜਿੰਨਾ ਕਰਦਾ।
ਠੀਕ ਆ, ਓਨਾ ਹੀ ਕਰੂਗਾ।
16 ਟਾਇਰਾਂ 'ਚ ਵੇਟ ਵੂਟ ਵੀ ਲੱਗੇ ਹੋਏ ਰਿਮਾਂ ਨੂੰ, ਵੇਟ ਵੀ ਵਿਖਾ ਦੇ ਬੰਦੇ ਨੂੰ, ਜੈਨੂਅਨ ਵੇਟ ਹੈ।
ਠੀਕ ਆ, ਰਿਮਾਂ ਵਿੱਚ, ਵੱਡੇ ਰਿਮਾਂ 'ਚ।
ਇੱਕ ਹੋਰ ਗੱਲ ਦੱਸਦੀ ਆਪਾਂ ਤੈਨੂੰ, ਅੱਗੇ ਵੀ ਅੰਦਰ ਵੀ ਦੱਸ ਕੇ ਆ ਵੀ ਸਮਾਨ ਨਹੀਂ ਕਦੇ ਲਾਇਆ ਨਹੀਂ, ਅਗਲਾ ਵੇਟ ਨਹੀਂ ਦਿੰਦਾ ਕੋਈ 750 ਦੇ ਨਾਲ।
ਹਾਂ ਹਾਂ, ਅਗਲਾ ਕਹਿੰਦਾ ਪਿੱਛੋਂ ਆਏ ਹੀ ਨਹੀਂ।
ਜੈਨੂਅਨ ਵੇਟ ਲੱਗੇ ਹੋਏ ਆ 16 ਟਾਇਰ ਤੇ ਨਾਲ ਦੇ ਟਾਇਰ ਟਰੈਕਟਰ ਦੇ।
ਸਹੀ ਗੱਲ ਆ ਬਾਈ,
ਟਰੈਕਟਰ ਦੇ ਨਾਲ ਦੇ ਟਾਇਰ 60 65 ਪੈਸੇ। ਟਰੈਕਟਰ ਵੀ ਇੱਕ ਨੰਬਰ ਹੈ, ਜ਼ਿੰਮੇਵਾਰੀ ਵਾਲਾ ਫੁੱਲ ਟਰੈਕਟਰ ਕੰਮ।
ਗਾਰੰਟੀ ਵਾਲਾ ਟਰੈਕਟਰ ਆ।
ਪਿੱਛੇ ਕੋਈ ਹੁੱਕ ਹੱਕ ਤੇ ਚੱਲਿਆ, ਕਿਰਾਏ ਤੇ ਚੱਲਿਆ, ਤੈਨੂੰ ਪਹਿਲਾਂ ਵੀ ਦੱਸਤਾ, ਆਪਣੇ ਉਹ ਟਰੈਕਟਰ ਵੇਖ ਲਿਆ ਆਣ ਕੇ।
ਠੀਕ ਆ ਬਾਈ, ਤੇ ਇਹਦੀ ਡਿਮਾਂਡ ਦੱਸ ਦੇ ਯਾਰ।
ਇਹਦੀ ਡਿਮਾਂਡ ਹੈਗੀ ਜਿਸ ਕਾਰਨ ਸਿਰਫ 4,75,000 ਰੁਪਿਆ ਤੇ 4 ਲੱਖ ਦਾ ਲੋਨ ਵੀ ਕਰਾ ਦੂੰਗਾ।
475 ਡਿਮਾਂਡ, 4 ਲੱਖ ਦਾ ਲੋਨ ਇਸ ਟਰੈਕਟਰ ਤੇ।
ਹਾਂ,
ਅੱਗੇ ਆ ਗਿਆ ਜੀ 60 ਸੋਨਾਲੀਕਾ 60 ਸਿਕੰਦਰ ਮਾਡਲ HDM, ਜਿੰਨੇ ਕਹਿ ਦਈਏ PB04 Faridkot ਦਾ ਨੰਬਰ, ਜਿੰਨੇ ਕਹਿ ਦਈਏ ਟੌਪ ਮਾਡਲ ਵਾਲਾ ਟੌਪ ਹੀ ਆ, ਫੁੱਲ ਗੁਣ।
60 ਸੋਨਾਲੀਕਾ, PB04 Faridkot ਦਾ ਨੰਬਰ, ਫੁੱਲ ਟੌਪ ਹੈ। 3 ਸਪੀਡ ਬਹੁਤ ਘੱਟ ਮਿਲਦੇ ਚੇਂਜਰ ਵਾਲੇ ਟਰੈਕਟਰ, ਇਹ ਬੰਦ ਹੋ ਗਏ ਨਾ, ਇਹ ਵੀ ਹੁਣ ਦੂਜੇ CRD ਆ ਗਏ ਨਾ।
ਹਾਂ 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 ਬਾਈ, CRD ਆਉਣ ਲੱਗ ਪਏ।
ਹਾਂ, ਇਹ ਬਿਨਾਂ CRD ਤੋਂ ਹੈ, 60 ਹਾਰਸ ਪਾਵਰ ਵਾਲਾ ਟਰੈਕਟਰ ਹੈ, ਬਿਲਕੁਲ ਨਵਾਂ ਨੁੱਕ ਟਰੈਕਟਰ ਹੈ।
ਵੇਟ ਲੱਗਿਆ ਕੰਪਨੀ ਦੇ ਰਿਮਾਂ ਦੇ ਵਿੱਚ।
ਸਭ ਕੁਝ ਨਾਲ ਦਾ ਟਾਇਰ ਟੱਪਾ ਇੱਕ ਦੂਜੇ ਦਾ ਮਾਰਕੀਟ
ਆਹ ਟਾਇਰ ਨਾਲ ਦੇ ਆ, ਇੰਨਾ ਕੁ ਚੱਲਿਆ ਇਹ ਟਰੈਕਟਰ। ਤੇ ਕਿੰਨੀ ਡਿਮਾਂਡ ਆ ਬਈ ਇਹਦੀ?
ਇਹਦੀ ਡਿਮਾਂਡ ਹੈਗੀ ਜਿਸ ਕਾਰਨ 6,65,000 ਦੀ ਤੇ 6 ਲੱਖ ਦਾ ਲੋਨ ਕਰਾ ਦੂੰਗਾ।
ਠੀਕ ਆ, 6 ਲੱਖ ਦਾ ਲੋਨ, 6 ਬਾਕੀ ਤੁਹਾਡੇ ਸਿੰਬਲਾਂ ਤੇ ਡਿਪੈਂਡ ਆ।
ਹੋ ਸਕਦਾ ਵੱਧ ਵੀ ਹੋ ਜੇ ਐਗਰੀਕਲਚਰ ਦੇ ਵਿੱਚ ਜ਼ਿਮੀਂਦਾਰ ਬੰਦਾ ਹੋਵੇ ਕੋਈ ਹੋਰ 5-4 ਹਜ਼ਾਰ। 6 ਲੱਖ ਦਾ ਤਾਂ ਪੱਕਾ ਹੀ ਹੈ।
ਹਾਂ, 6 ਲੱਖ ਦਾ ਪੱਕਾ ਲੋਨ ਹੋ ਜਾਊਗਾ।
ਹਾਂ,
ਇਹ ਬਾਈ ਦਾ ਕਹਿਣ ਦੇ ਮੁਤਾਬਕ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਆ।
ਬਿਲਕੁਲ ਨਵਾਂ ਨੁੱਕ ਟਰੈਕਟਰ ਹੈ,
ਤੇ ਹਾਂਜੀ, ਅੱਗੇ ਆ ਗਿਆ ਸਵਰਾਜ 744 ਟਰੈਕਟਰ ਆ ਗਿਆ, 2015 ਮਾਡਲ।
2015 ਮਾਡਲ ਹੈ ਜਿਸ ਕਾਰਨ ਇਹ ਟਰੈਕਟਰ ਪੂਰਾ ਵਧੀਆ ਸਾਫ ਸੁਥਰਾ, ਟਾਇਰ ਚਾਰੇ ਨਵੇਂ ਹੈ।
ਹਾਂਜੀ, ਠੀਕ ਆ,
ਇੰਜਨ ਗੇਅਰ ਦੀ ਤੈਨੂੰ ਪਹਿਲਾਂ ਵੀ ਦੱਸਿਆ ਮੈਂ ਵਾਰੀ ਵਾਰੀ ਕਹਿਣ ਨੂੰ, ਇੰਜਨ ਗੇਅਰ ਫੁੱਲ ਚੰਗਾ, ਗਰੰਟੀ ਵਾਲਾ ਟਰੈਕਟਰ ਹੈ, ਪੂਰਾ ਵਧੀਆ ਟੌਪ ਵਾਲਾ ਮਾਡਲ ਹੈ, ਡਬਲ ਡਿਸਟ੍ਰੀਬਿਊਟਰ, ਪਾਵਰ ਸਟੀਅਰਿੰਗ ਵਾਲਾ, ਤੇਲ ਬ੍ਰੇਕਾਂ, ਰਿਵਰਸ ਪੀਟੀ ਵਾਲਾ ਟਰੈਕਟਰ ਹੈ।
ਠੀਕ ਆ। ਜਿੰਨੇ ਯਾਰ ਕੰਪਨੀ ਵਾਲੇ ਗੁਣ ਵੱਧ ਤੋਂ ਵੱਧ ਪਾ ਸਕਦੇ, ਇੱਥੇ ਆ ਕੇ ਖਤਮ ਹੋ ਗਈ ਗੱਲ, ਟੌਪ ਮਾਡਲ ਬਣ ਗਿਆ।
ਹਾਂ, ਇਹ ਦੁੱਗਾ ਬਸ ਖਤਮ ਹੋ ਗਿਆ।
ਹਾਂ, ਇਹ ਟੌਪ ਮਾਡਲ ਟਰੈਕਟਰ 15 ਮਾਡਲ, ਨਵੇਂ ਟਾਇਰਾਂ 'ਚ। ਡਿਮਾਂਡ ਦੱਸ ਦੇ ਬਈ ਇਹਦੀ।
ਡਿਮਾਂਡ ਇਹਦੀ ਥੋੜੀ ਜਿਹੀ ਰੇਟ ਹੈ ਜਿਸ ਕਾਰਨ 4,65,000 ਦਾ, 3.5, 3.60 ਦਾ ਲੋਨ ਵੀ ਹੋ ਜਾਊਗਾ।
4.65 ਇਸ। ਠੀਕ ਹੈ ਬਈ, ਉਹੀ ਲੱਖ ਸਵਾ ਲੱਖ ਦਾ ਟਾਰਗੇਟ ਡਾਊਨ ਪੇਮੈਂਟ ਦਾ ਹੈਗਾ।
ਹਾਂ, ਡਾਊਨ ਪੇਮੈਂਟ ਬਿਲਕੁਲ।
ਉਸ ਤੋਂ ਬਾਅਦ ਤੁਹਾਨੂੰ ਟਰੈਕਟਰ ਹਰੇਕ ਹੀ ਮਿਲ ਸਕਦਾ। ਆ ਗਿਆ ਜੀ 855,
2023 ਮਾਡਲ।
23 ਮਾਡਲ। ਇਹ ਟਰੈਕਟਰ ਦੇ ਟਾਇਰ ਦੱਸੀਏ ਤਾਂ ਬਈ ਆਹ ਟਾਇਰ ਆਪਾਂ ਨਵੇਂ ਪਾਤੇ ਹਨਾ, ਕਿ ਨਾਲ ਦੇ?
ਨਹੀਂ, ਨਾਲ ਦੇ ਹੈ, ਨਾਲ ਦਾ ਸਾਰਾ ਕੁਝ 600 ਘੰਟਾ ਚੱਲਿਆ,
ਨਾਲ ਦੇ ਸੱਚ। ਆਹ ਟਰੈਕਟਰ 600 ਘੰਟਾ ਚੱਲਿਆ। ਆਹ ਟਾਇਰਾਂ ਤੁਸੀਂ ਵੇਖ ਸਕਦੇ ਆ, ਕੰਨੀ ਹੁੰਦੀ ਹੈ ਗੁੱਡੀਅਰ ਕੰਪਨੀ ਦੇ ਟਾਇਰਾਂ ਦੇ, ਹਜੇ ਕੰਨੀ ਖੜੀ ਆ ਟਾਇਰਾਂ ਦੇ ਉੱਤੇ।
ਉਹ ਤਾਂ ਜਮਾ ਨਵਾਂ ਤਾਂ ਟਰੈਕਟਰ ਹੈ ਜਿਸ ਕਾਰਨ 600 ਘੰਟਾ ਚੱਲਿਆ।
ਹਾਂ
ਬਾਕੀ ਇਹ ਹੋਰ ਵਾਧਾ ਇਹਦਾ ਆਹ ਜਿਹੜੇ ਡਬਲ ਐਕਟਿੰਗ ਵਾਲੇ ਪਾਵਰ ਸਟੀਅਰਿੰਗ ਵਾਲੇ ਟਰੈਕਟਰ ਬਹੁਤ ਘੱਟ ਆਏ ਆ।
ਹਾਂ, ਡਬਲ ਸਿਲੰਡਰ ਵਾਲਾ ਟਰੈਕਟਰ ਆ ਇਹ, ਡਬਲ ਪਾਵਰ ਵਾਲਾ।
ਇਹ 23 ਦੇ ਲਾਸਟ 'ਚ, ਬਸ 23 'ਚ ਬੰਦ ਹੋ ਗਏ, ਉਹ ਕੋਈ ਕੋਈ ਪੀਸ ਆਇਆ 23 'ਚ। ਇਹ 22 ਦੇ ਮਾਰਕੇ ਵਾਲੇ 23 ਦੇ ਵਿੱਚ ਕੋਈ ਕੋਈ ਪੀਸ ਆਇਆ।
ਠੀਕ ਆ ਬਈ,
ਇਹ ਬਿਲਕੁਲ ਨਵਾਂ ਨੁੱਕ ਟਰੈਕਟਰ ਹੈ, 2023 ਮਾਡਲ ਹੈ ਤੇ ਇਹ ਮੰਨ ਲਓ 14 ਦੇ ਟਾਇਰਾਂ 'ਚ ਬੰਦੇ ਆਮ ਭਾਲਦੇ ਆ ਤੇ ਸੈਂਟਰ ਗੇਅਰ ਵਾਲਾ ਟਰੈਕਟਰ ਹੈ।
ਠੀਕ ਆ, ਠੀਕ ਆ।
ਹਾਂਜੀ,
ਸੈਂਟਰ ਗੇਅਰ ਜਿਹੜਾ ਕੁਝ ਤੁਸੀਂ ਚਾਹੁੰਦੇ ਆ ਉਹੀ ਇਸ ਟਰੈਕਟਰ 'ਚ ਹੈਗਾ।
ਉਹੀ ਹੈਗਾ। ਤੇ ਮੰਨ ਲਓ ਇਹਦੀ ਡਿਮਾਂਡ ਹੈਗੀ 745 ਦੀ ਤੇ 6,25,000-30 ਹਜ਼ਾਰ ਦਾ ਲੋਨ ਵੀ ਹੋ ਜਾਊਗਾ।
6 ਲੱਖ ਤੇ 25-30 ਹਜ਼ਾਰ ਦਾ ਇਸ ਟਰੈਕਟਰ ਤੇ ਲੋਨ ਹੋ ਜਾਊਗਾ, ਤੁਸੀਂ ਆਹ ਟਰੈਕਟਰ ਖਰੀਦ ਸਕਦੇ ਆ।
ਲੋਨ ਕਰਾ ਦਾਂਗੇ, ਕੋਈ ਜ਼ਿਆਦਾ ਐਗਰੀਕਲਚਰ। ਹਾਂਜੀ,
ਤੇ ਅੱਗੇ ਆ ਗਿਆ ਜੀ ਸਵਰਾਜ 855, 14 ਮਾਡਲ, 14 ਮਾਡਲ।
2014 ਮਾਡਲ, 14 ਮਾਡਲ ਹੈ, ਚਾਰੇ ਟਾਇਰ ਨਵੇਂ MRF ਦੇ ਆ ਬਿਲਕੁਲ ਤੇ ਟਰੈਕਟਰ ਵੀ ਇੱਕ ਨੰਬਰ ਕੋਕਾ ਪੀਸ ਹੈ, 2014 ਮਾਡਲ।
ਠੀਕ ਆ।
ਤੇ ਹੋਰ ਗੱਲ ਸੁਣ ਲੈ, ਲੋਕਾਂ ਨੇ ਕੀੜਾ ਜਿਹੜਾ ਉਹ ਹੈਗਾ ਇਹਦੇ ਵਿੱਚ ਕਿਰਲੋਸਕਰ ਇੰਜਨ ਦਾ, ਇਹ ਕਿਰਲੋਸਕਰ ਇੰਜਨ ਹੀ ਹੈ ਬਾਈ।
ਹਾਂ ਹਾਂ, ਜਿਹੜਾ ਤੁਸੀਂ ਮੰਗਦੇ ਆ ਕਿਰਲੋਸਕਰ ਇੰਜਨ ਵਾਲਾ ਟਰੈਕਟਰ ਵੀ ਆ ਗਿਆ। ਮੋਹਰ ਵਿਖਾ ਦਈਏ ਤੁਹਾਨੂੰ, ਮੋਹਰ ਤੇ ਨਿਗਾਹ ਮਰਾਈਏ ਤਾਂ ਕਿਰਲੋਸਕਰ ਇੰਜਨ ਇਸ ਟਰੈਕਟਰ ਦਾ।
2000
ਕਿੰਨੀ ਡਿਮਾਂਡ ਆ ਬਈ ਇਹਦੀ ਯਾਰ?
ਇਹਦੀ ਡਿਮਾਂਡ ਹੈਗੀ ਜਿਸ ਕਾਰਨ ਸਿਰਫ 4,80,000 ਰੁਪਏ ਦੀ।
4,80,000 ਰੁਪਿਆ ਇਸ ਟਰੈਕਟਰ ਦੀ।
ਹਾਂ, 2014 ਮਾਡਲ ਹੈ।
ਤੇ ਜਿਵੇਂ ਤੁਹਾਨੂੰ ਸਮਾਨ ਆਹ ਬੰਪਰ ਲੱਗਿਆ,
ਹੁਣ ਤੂੰ ਇੱਕ ਗਿਣ ਲਾ ਯਾਰ, ਟਾਇਰ ਚਾਰੇ ਗਿਣ ਲਾ ਤੂੰ, 50-55 ਹਜ਼ਾਰ ਦੇ ਟਾਇਰ ਤਾਂ ਹੈਗੇ ਨਾ।
ਹਾਂ, 50-55 ਹਜ਼ਾਰ ਦੇ ਟਾਇਰ ਆ ਇਸ ਟਰੈਕਟਰ ਦੇ, ਤੇ ਪਿੱਛੇ ਤੇ ਰੁਪਿਆ 10-12 ਹਜ਼ਾਰ ਦਾ ਬੰਪਰ ਆ।
ਹਾਂ, ਤੇ ਟਰੈਕਟਰ ਦੀ ਕੰਡੀਸ਼ਨ ਵੇਖ ਲਾ ਬਾਕੀ। ਹਾਂ, ਤੇ ਉਹ ਕੰਡੀਸ਼ਨ ਵੀ ਟਰੈਕਟਰ ਸਾਰਾ ਸਾਫ ਸੁਥਰਾ ਇੱਕ ਨੰਬਰ ਟਰੈਕਟਰ ਹੈ, ਇੰਜਨ ਗੇਅਰ ਦੀ ਤਾਂ ਛੋਟੀ ਜ਼ਿੰਮੇਵਾਰੀ ਹੈ।
ਹਾਂ, ਸਹੀ ਗੱਲ ਆ ਬਾਈ,
ਬਿਲਕੁਲ ਇੱਕ ਨੰਬਰ ਟਰੈਕਟਰ ਹੈ, ਜਿਹਦੇ ਨਾਲ ਕੀੜੇ ਵਾਲਾ ਕੀੜਾ ਪੂਰਾ ਹੋ ਜੂ, ਕਿਰਲੋਸਕਰ ਇੰਜਨ ਮਿਲ ਜੂਗਾ ਤੇ ਟਾਇਰ ਵੀ ਮਿਲ ਜਾਣਗੇ, ਸਾਰਾ ਸਮਾਨ ਮਿਲ ਜੂਗਾ ਜੀ।
ਸਹੀ ਗੱਲ ਆ। ਤੇ 855 ਦਾ 855, ਸਹੀ ਗੱਲ ਆ ਬਾਈ। ਤੇ ਅੱਗੇ ਆ ਗਿਆ ਜੀ XM,
ਆ XM 2012 model ਹੈ, ਨਵੇਂ ਟਾਇਰਾਂ 'ਚ ਹੈ, ਪੂਰਾ ਚੰਗਾ ਟਰੈਕਟਰ ਹੈ।
ਨਵੇਂ ਟਾਇਰ, ਇਹਨਾਂ ਟਾਇਰਾਂ ਦੇ ਤੁਹਾਨੂੰ ਵੇਖ ਸਕਦੇ ਬਿਲਕੁਲ ਨਵੇਂ ਟਾਇਰ। ਇਹ ਬਈ ਆਪਾਂ ਆਪ ਆਏ ਆ ਟਾਇਰ ਪਿੱਛੋਂ ਆਏ ਆ।
ਜਮਾਂ ਨਹੀਂ, ਨਾਲ ਹੀ ਹੈ, ਸਾਫ ਸੁਥਰਾ ਪਹਿਲੀ ਪਾਰਟੀ ਤੋਂ ਲਏ ਆਪਾਂ, ਸਾਫ ਸੁਥਰਾ ਟਰੈਕਟਰ, ਇੰਜਨ ਗੇਅਰ ਦੀ ਫੁੱਲ ਜ਼ਿੰਮੇਵਾਰੀ ਵਾਲਾ ਟਰੈਕਟਰ,
ਠੀਕ ਆ, ਫੁੱਲ ਜ਼ਿੰਮੇਵਾਰੀ, 5 ਸਟਾਰ ਪਾਵਰ ਸਟੀਅਰਿੰਗ, ਬਾਕੀ ਸਾਈਡ ਗੇਅਰ, ਟੌਪ ਵਾਲਾ ਮਾਡਲ।
ਟੌਪ ਵਾਲਾ ਮਾਡਲ ਹੈ ਇਹ। ਇਹ ਮੰਨ ਲਓ ਕਿ ਜਿਸ ਕਾਰਨ ਇੱਕ ਹੋਰ ਵਾਧਾ ਇਹ ਚ, ਕੱਲ ਨੂੰ ਜੇ 3 ਸਪੀਡ ਕਰਾਉਣਾ ਹੈ ਤੇ ਪੈਸੇ ਬਹੁਤ ਘੱਟ ਲੱਗਦੇ ਆ।
ਹਾਂਜੀ, ਠੀਕ ਆ, ਠੀਕ ਆ ਬਾਈ, ਸਹੀ ਗੱਲ ਆ।
ਕਿਉਂ ਨਾ ਗੇਅਰ ਪਹਿਲਾਂ ਹੀ ਸਾਈਡ ਆ ਗਿਆ, ਇਹਦੇ ਵਿੱਚ ਗਲਾਰੀਆਂ ਹੀ ਦੋ ਪਾਉਣੀਆਂ ਬਸ, ਇਹ 3 ਸਪੀਡ ਵੀ ਛੇਤੀ ਹੋ ਜਾਂਦੇ ਆ।
ਤੇ ਇਹਦੀ ਡਿਮਾਂਡ ਕੀ ਆ ਬਾਈ?
ਇਹਦੀ ਡਿਮਾਂਡ ਹੈਗੀ ਜਿਸ ਕਾਰਨ ਸਿਰਫ ਛੋਟਾ ਜਿਹਾ ਰੇਟ ਕਰਤਾ 3,90,000 ਰੁਪਏ ਦਾ। ਹੁਣ ਤੈਨੂੰ ਪਤਾ ਯਾਰ 3.5 3 8 9 ਮਾਡਲਾਂ ਦੇ ਲੋਕ ਮੰਗੀ ਜਾਂਦੇ ਆ, ਤੇ ਇਹ ਸਾਰਾ ਟੌਪ ਵਾਲਾ ਡਬਲ ਪੰਪ ਵਾਲਾ ਸਾਰਾ ਟੌਪ ਵਾਲਾ ਮਾਡਲ ਹੈ ਟਰੈਕਟਰ।
3,90,000 ਦਾ। ਸਹੀ ਗੱਲ ਆ ਬਾਈ,
ਹੁਣ 40-50 ਹਜ਼ਾਰ ਦੇ ਟਾਇਰ ਨਵੇਂ।
ਥੋੜੇ ਪੈਸਿਆਂ 'ਚ ਸਾਈਡ ਗੇਅਰ ਵਾਲਾ ਨਜ਼ਾਰਾ।
ਹਾਂ, ਸਾਈਡ ਗੇਅਰ ਵਾਲਾ ਟੌਪ ਵਾਲਾ ਮਾਡਲ ਹੈ ਟਰੈਕਟਰ।
ਹਾਂ
ਹੋਰ ਦੱਸ, ਇਹਦਾ ਇੰਜਨ ਵੀ ਵੱਡਾ ਦੂਜੇ ਟਰੈਕਟਰ ਨਾਲੋਂ। ਇਹ 3478 ਸੀਸੀ ਇੰਜਨ ਦਾ ਤੇ ਆਹ 3307 ਸੀਸੀ ਇੰਜਨ ਹੈ।
ਹਾਂ, HP ਵਾਧਾ। ਠੀਕ ਆ, ਠੀਕ ਆ,
ਇਹਦਾ ਗੇਅਰ ਵੀ ਵੱਡਾ, ਇੰਜਨ ਵੀ ਵੱਡਾ, ਸਾਰਾ ਕੁਝ ਵੱਡਾ ਤੇ ਤੇਲ ਦਾ ਖਰਚਾ ਵੀ ਘੱਟ ਹੈ ਇਹ ਟਰੈਕਟਰ।
ਸਾਰੇ ਕਾਸੇ ਦਾ ਹੀ ਫਰਕ ਆ, ਬਸ ਪਤਾ ਕਿੱਥੋਂ ਲੱਗਣਾ।
ਆਹ ਹੁਣ ਟਰੈਕਟਰ ਜਿਹੜਾ ਸਾਡੇ ਕੋਲ ਦੂਜਾ ਆਊਗਾ ਨਾ ਗਾਂ, ਉਹ ਬਾਈ ਸੁਖਦੇਵ ਦੇ ਭਰਾ ਨੇ ਸਾਰੀ ਕਣਕ ਉਹਨੇ ਬੀਜੀ ਹੈ, ਉਹ ਆਪ ਉਹ ਵੀ ਮੰਨ ਗਿਆ।
ਹਾਂ, ਠੀਕ ਆ, ਠੀਕ ਆ,
ਉਹਨੂੰ ਅਸੀਂ ਪਹਿਲਾਂ ਸੁਖਦੇਵ ਕੋਲੇ ਘਰੇ ਰੱਖਿਆ, 21 ਮਾਡਲ ਉਹ ਦਿੱਤਾ ਸੀ, ਉਹ ਕਹਿੰਦਾ ਉਹਦੇ ਨਾਲ ਖਰਚਾ ਵੀ ਘੱਟ ਹੈ ਟਰੈਕਟਰ ਦਾ। ਇਹਦਾ ਟਰੈਕਟਰ ਬਹੁਤ ਚੰਗੇ ਟਰੈਕਟਰ ਹੈ ਇਹ, ਸਾਰੀ ਕਣਕ ਉਹਨਾਂ 12 ਮਾਡਲ ਨਾਲ ਉਹਨੇ ਬੀਜੀ ਬਾਈ ਨੇ।
ਠੀਕ ਆ, ਠੀਕ ਆ, ਠੀਕ ਆ।
ਹਾਂ,
ਤੇ ਇਧਰਲੇ ਪਾਸੇ ਖੜਾ ਜੀ ਸਵਰਾਜ 855, 16 ਮਾਡਲ।
2016 ਮਾਡਲ। ਕਈ ਬੰਦਿਆਂ ਨੂੰ ਡਿਮਾਂਡ ਸੀ ਨਾ ਆਪਾਂ ਨੂੰ 16 ਦੇ ਟਾਇਰਾਂ 'ਚ ਚਾਹੀਦਾ ਨੀਵੇਂ ਮਾਡਲ 'ਚ, ਇਹ 16 ਦੇ ਟਾਇਰਾਂ ਵਾਲਾ ਸਪੈਸ਼ਲ ਰੀਨਲ ਟਰੈਕਟਰ ਹੈ।
ਹਾਂ, ਇਹਨਾਂ ਟਾਇਰਾਂ ਦਾ ਬਾਈ ਬਿੱਲ ਦੇਣਾ ਆਪਾਂ, ਕਿਉਂਕਿ ਟਾਇਰ ਅਸੀਂ ਆਪ ਪਾਏ ਆ ਇਹਨਾਂ ਦਾ।
ਬਿੱਲ ਵੀ ਦੇਣਾ, ਹਾਂ ਬਿੱਲ ਵੀ ਦੇਣਾ ਜਿਸ ਕਾਰਨ। ਬਾਕੀ ਇਹ ਗੱਲ ਹੋਰ ਸੁਣ ਲਾ, ਇਹ ਜੈਨੂਅਨ 16 ਟਾਇਰਾਂ 'ਚ ਆਏ।
ਹਾਂ,
ਮੈਂ ਟਰੈਕਟਰ ਬਹੁਤ ਵੇਚੇ 16 ਟਾਇਰਾਂ 'ਚ, 15 16 ਮਾਡਲ ਕਈ ਟਰੈਕਟਰ ਵੇਚੇ ਆ 16 ਟਾਇਰਾਂ 'ਚ, ਸਪੈਸ਼ਲ ਟਰੈਕਟਰ ਹੋਏ।
ਠੀਕ ਆ, ਹਾਂ, ਠੀਕ ਆ। ਕਈ ਵਾਰ ਬੰਦਾ ਕਹਿੰਦਾ ਨਹੀਂ ਯਾਰ 14 ਚ ਹੀ ਆਉਂਦੇ ਸੀ।
ਹਾਂ, ਨਹੀਂ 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 ਨਹੀਂ, ਜੈਨੂਅਨ ਆਇਆ, ਰੀਨਲ ਆਇਆ ਟਰੈਕਟਰ। ਤੁਹਾਨੂੰ ਵੀ ਪਤਾ 2001 2 ਤੋਂ ਆਉਣ ਲੱਗ ਪਏ 16 ਟਾਇਰਾਂ 'ਚ, ਤੇ 16 ਟਾਇਰਾਂ 'ਚ ਆਏ ਟਰੈਕਟਰ ਸਪੈਸ਼ਲ।
ਹਾਂ, ਆਏ ਆ। 2003 ਚ ਵੀ ਕਾਫੀ ਸੇਲ ਕੀਤੀ 855 ਨੇ।
ਤਿੰਨ 'ਚ ਵੀ ਆਏ ਆ ਟਰੈਕਟਰ, ਮੰਨ ਲਓ 12 13, ਮੈਂ ਕਾਫੀ ਟਰੈਕਟਰ 14 15 ਹਰਿਆਣੇ 'ਚ ਜ਼ਿਆਦੇ ਪੀਸ ਆਏ 16 ਟਾਇਰਾਂ 'ਚ, ਬਹੁਤ ਬੰਦੇ ਨੇ ਲਏ ਆ।
ਠੀਕ ਆ,
ਤੇ ਟਰੈਕਟਰ ਦੇ ਨਾਲ ਦੇ ਟਾਇਰ ਮੈਂ ਲਾਏ, ਅਗਲੇ ਟਾਇਰ ਟਰੈਕਟਰ ਦੇ ਨਾਲ ਦੇ ਆ।
ਆਹ ਨਾਲ ਦੇ ਆ।
ਹਾਂ, ਗਰੰਟੀ ਇੱਥੇ ਲਿਖਿਆ ਹੋਣਾ, ਤੂੰ ਵਿਖਾ ਵੀ ਦੀ ਮਾਰਕਾ ਵੀ। ਤੇ ਪਿਛਲੇ ਟਾਇਰ ਦੇ ਮੈਂ ਲਾ ਕੇ ਘਰੇ ਪਈ ਜੋੜੀ, ਵਿਖਾ ਦਿਆਂਗੇ ਆਪਾਂ।
ਠੀਕ ਆ, ਠੀਕ ਆ। ਜੇ
ਉਹ ਟਾਇਰ ਮੈਂ ਲਾ ਕੇ ਇਹਦੇ ਨਵੇਂ ਪਾਏ ਆਪਾਂ।
ਆਹ ਟਾਇਰਾਂ ਦਾ ਬਿੱਲ ਦੇਣਾ, 6 ਸਾਲ ਦੀ ਗਾਰੰਟੀ ਆ।
6 ਸਾਲਾਂ ਦੀ ਗਰੰਟੀ ਹੈ। ਹਾਂ, ਰੇਟ ਇਹਦਾ 5,65,000, 16 ਮਾਡਲ ਹੈ।
ਰੇਟ ਬਾਈ 565 ਇਸ ਟਰੈਕਟਰ ਦੀ ਡਿਮਾਂਡ ਆ।
ਹਾਂਜੀ, ਇੱਕ ਐਕਸਮ ਇਹ ਹੋਰ ਆ।
ਹੁਣ ਇੱਕ XM ਹੋਰ ਆ ਗਿਆ, ਜਿਹੜਾ ਪਹਿਲਾਂ ਵਿਖਾਇਆ ਸੀ, ਇਹ ਬਿਨਾਂ ਛਤਰੀ ਤੋਂ ਸੀ ਤੇ ਇਹਦੇ ਛਤਰੀ ਲੱਗੀ ਆ।
ਹਾਂ, ਇਹਦੇ ਸਮਾਨ ਸਮੂਨ ਸਾਰਾ ਲੱਗਿਆ, ਇਹਦੇ ਟਾਇਰ ਪਿਛਲੇ ਵੀ 15 ਨੰਬਰ ਦੇ ਆ ਤੇ ਅਗਲੇ ਟਾਇਰ ਵੀ ਵੱਡੇ ਮੂਸੇ ਵਾਲੇ ਪਾਏ ਹੋਏ ਆ।
ਠੀਕ ਆ, ਠੀਕ ਆ,
ਡੈਕ ਛੈਕ ਸਭ ਕੁਝ A to Z, ਲਾਈਟਾਂ, ਪੱਖਾ, ਸੀਸਾ ਸਭ ਕੁਝ ਚੱਲਦਾ ਇਹਦਾ ਟਰੈਕਟਰ ਦਾ। ਇਹ ਨਹੀਂ ਵੀ ਇੱਕ ਇੱਕ ਚੀਜ਼ ਚੱਲਦੀ ਹੈ।
ਠੀਕ ਆ। ਜਿੰਨਾ ਜਿਹੜਾ ਕੋਈ ਲੱਗਾ ਉਹ ਚੱਲਦਾ ਹੀ ਹੋਊ।
ਹਾਂ, ਤੇ ਦੂਜੇ ਨੰਬਰ ਤੇ ਇਹ ਟਰੈਕਟਰ ਬਾਈ ਸੁਖਦੇਵ ਦੇ ਭਰਾ ਨੇ ਕਣਕ ਬੀਜੀ ਹੈ ਗਹਿਰੀ ਪਿੰਡ, ਭਾਵੇਂ ਪੁੱਛ ਸਕਦੇ ਹੋ।
ਠੀਕ ਆ,
ਉਹ ਕਹਿੰਦਾ ਇਹ ਟਰੈਕਟਰ ਨਾਲ ਦਾ ਖਰਚਾ ਘੱਟ ਹੈ। ਇਹ ਅਸੀਂ ਉਹਨੂੰ 22 ਮਾਡਲ ਦਿੱਤਾ ਸੀ ਪਹਿਲਾਂ, 21 ਮਾਡਲ।
ਠੀਕ ਆ,
ਉਹ ਬਾਈ ਨੂੰ ਲੋੜ ਸੀ, ਉਹ ਲਿਆਇਆ ਤੇ ਮੁੜ ਕੇ ਇਹ ਲੈ ਗਿਆ। ਉਹ ਹੁਣੇ ਛੱਡ ਕੇ ਗਿਆ ਜੇ ਪਰਸੋਂ ਚੌਥੇ ਟਰੈਕਟਰ।
ਠੀਕ ਆ, ਠੀਕ ਆ, ਠੀਕ ਆ,
ਤੇ ਟਰੈਕਟਰ ਦੇ ਵਿੱਚ ਕੋਈ ਕਮੀ ਹੋਵੇ ਜ਼ਿੰਮੇਵਾਰੀ ਆ। ਟਰੈਕਟਰ ਇੱਕ ਨੰਬਰ ਹੈ, ਇੰਜਨ ਗੇਅਰ ਹਰ ਇੱਕ ਪੱਖੋਂ, ਤੇ ਤੇਲ ਦਾ ਖਰਚਾ ਵੀ ਘੱਟ ਹੈ ਇਹਦਾ ਟਰੈਕਟਰ ਦਾ ਉਹਦੇ ਨਾਲ ਦੂਜੇ 855 ਨਾਲ।
ਠੀਕ ਆ ਬਾਈ, ਠੀਕ ਆ। ਇਹਦੀ ਡਿਮਾਂਡ ਦੱਸ ਦੇ ਬਾਈ।
ਡਿਮਾਂਡ ਇਹਦੀ 4.25 ਲੱਖ ਕਰਨ।
4.25 ਲੱਖ ਰੁਪਈਆ।
ਆਹ ਸਮਾਨ ਸਮੂਨ ਦਾ ਸਾਰਾ ਸ਼ੌਂਕ ਪੂਰਾ ਹੋ ਜਾਊਗਾ ਸਾਰਾ ਟਰੈਕਟਰ ਨਾਟ ਨਾਟ ਡੈਕ ਤੱਕ ਚੱਲਦਾ ਇਹਦਾ।
ਜਿੰਨਾ ਸਮਾਨ ਲੱਗਿਆ ਨਾਟ ਨਾਟ ਤੁਹਾਨੂੰ ਨਾਲ ਮਿਲਣਾ, ਨਾਲ ਮਿਲਣਾ ਨਾਲੇ।
ਨਟ ਵੀ ਨਹੀਂ ਲਾਉਣਾ ਯਾਰ ਆਪਾਂ, ਲਾਹੀ ਲਾ ਭਾਵਾਂ ਦੇ ਅੱਗੇ ਲਾਉਣ ਦਾ ਤਾਂ ਸੋਚਿਆ ਵੀ ਨਹੀਂ ਕਦੇ।
ਹਾਂ ਹਾਂ, ਇਹ ਤੋਂ ਵਧੂਗਾ ਸਮਾਨ, ਘਟਦਾ ਨਹੀਂ।
ਨਹੀਂ ਨਹੀਂ, ਨਾਲ ਇੱਕ ਦੂਜੇ ਦੇ ਮਿਲੂਗੀ।
ਅੱਗੇ 855 ਆ ਗਿਆ ਜੀ ਇੱਕ ਹੋਰ
ਅੱਗੇ ਆ ਗਿਆ 2018 ਮਾਡਲ, ਨਵੇਂ ਚੁੱਲ੍ਹੇ 'ਚ ਜਿਹੜਾ ਆਉਂਦਾ, ਨਵੇਂ ਚੁੱਲ੍ਹੇ 'ਚ ਲੋਕ ਮੰਗਦੇ ਡਿਮਾਂਡ ਹੈ।
ਨਵੇਂ ਚੁੱਲ੍ਹੇ ਵਾਲਾ।
ਡਿਜੀਟਲ ਮੀਟਰ ਵਾਲਾ ਇਹ, ਤੇ ਮੰਨ ਕੇ ਚੱਲ ਨਵੇਂ ਚੁੱਲ੍ਹੇ 'ਚ 2018 ਮਾਡਲ ਹੈ, ਸਾਫ ਸੁਥਰਾ ਟਰੈਕਟਰ ਹੈ ਪੂਰਾ ਇੱਕ ਨੰਬਰ।
ਠੀਕ ਹੈ ਜੀ। ਇਹ 18 ਮਾਡਲ, ਇਹਦੀ ਡਿਮਾਂਡ ਬਾਈ?
ਹਾਂ, ਡਿਮਾਂਡ ਇਹਦੀ ਹੈਗੀ 5,85,000 ਦੀ ਜਿਸ ਕਰਨ।
5,85,000 ਦੀ ਆਹ ਟਰੈਕਟਰ ਦੀ ਡਿਮਾਂਡ ਆ। ਕੋਕਾ ਪੀਸ ਟਰੈਕਟਰ, ਨਵੇਂ ਚੁੱਲ੍ਹੇ ਵਾਲਾ।
2018 ਮਾਡਲ, ਬਿਲਕੁਲ ਨਵਾਂ ਟਰੈਕਟਰ ਹੈ, ਕੋਕਾ ਪੀਸ।
ਹਾਂ,
ਆਪਣੇ ਤੋਂ ਬਿਨਾਂ ਵੇਖੇ ਵੀ ਟਰੈਕਟਰ ਮੰਗਾ ਲੂੰਗਾ ਨਾ ਤਾਂ ਵੀ ਜ਼ਿੰਮੇਵਾਰ ਬੈਠੇ ਆ। ਹੁਣ ਸਾਡੇ ਉਹ ਜਿਹੇ ਬੰਦੇ ਆ ਜਿਵੇਂ ਪਠਾਨਕੋਟ ਬੈਠੇ ਮੁੰਨੇ ਹੋਣੀ, ਮਿਰਥਲ ਪਿੰਡ ਆ ਉਹਨਾਂ ਦਾ, ਹੋਰ ਬੰਦੇ ਦੂਰ ਦੂਰ ਬੈਠੇ ਆ, ਸਾਡੇ ਤੋਂ ਬਿਨਾਂ ਵੇਖੇ ਟਰੈਕਟਰ ਲੈ ਜਾਂਦੇ।
ਠੀਕ ਹੈ ਬਾਈ। ਹਾਂ
ਬਿਨਾਂ ਵੇਖੇ ਮੁੰਡਾ ਇਟਲੀ 'ਚ ਰਹਿੰਦਾ ਓਮਕਾਰ, ਸਾਡੇ ਤੋਂ 3 ਟਰੈਕਟਰ ਲੈ ਗਿਆ ਬਿਨਾਂ ਵੇਖੇ।
ਹਾਂ,
ਤੇ ਉਹਨੂੰ ਪੁੱਛ ਲਓ ਜੇ ਬੰਦੇ ਨੂੰ ਵੀ ਕਿੱਦਾਂ ਦੇ ਬੰਦੇ ਵਰਤੇ ਆ, ਤੇ ਉਹ ਵੀ ਬੰਦਾ ਐਡਾ ਲੱਠਾ ਯਾਰਾਂ ਦਾ ਯਾਰ ਸਾਡਾ, ਤੇ ਉਹਨੇ ਆ ਕੇ ਹੁਣ ਸਾਨੂੰ ਮਿਲ ਕੇ ਗਿਆ ਇੱਥੇ ਸਾਡੇ ਕੋਲੇ।
ਸਹੀ ਗੱਲ। ਹਾਂ, ਠੀਕ ਆ।
ਹੁਣ ਆਇਆ ਸੀ ਪਿੱਛੇ ਸਾਡੇ ਕੋਲੇ ਘਰੇ ਆਣ ਕੇ ਮਿਲ ਕੇ ਸਾਡਾ ਧੰਨਵਾਦ ਕਰਕੇ ਗਿਆ।
ਪਤਾ ਕੀ ਚੱਕਰ ਆ ਬਾਈ, ਗੱਲ ਹੈਗੀ ਆ ਯਕੀਨ ਦੀ।
ਕਹਿੰਦਾ ਬਾਈ ਜਿਵੇਂ ਮੈਂ ਬਿਨਾਂ ਵੇਖੇ ਟਰੈਕਟਰ ਮੰਗਾਏ ਸੀ, ਮੈਨੂੰ 21 ਲੱਗੇ ਉਦੋਂ ਵੀ। ਕਹਿੰਦਾ ਮੈਂ ਹੁਣ ਆ ਕੇ ਟਰੈਕਟਰ ਵੇਖੇ।
ਗੱਲ ਯਕੀਨ ਦੀ ਆ, ਨਹੀਂ ਅਗਲਾ 10 ਰੁਪਈਏ ਦੀ ਚੀਜ਼ ਨਹੀਂ ਲੈਂਦਾ ਜੇ ਵਿਸ਼ਵਾਸ ਨਾ ਹੋਵੇ।
ਹਾਂ, ਉਹ ਮੈਂ ਤੈਨੂੰ ਕਹਿੰਦਾ ਵੀ ਸਾਡੇ ਤਾਂ ਬੰਦੇ ਉਹਨਾਂ ਨੂੰ ਪਤਾ ਵੀ ਉਹਨਾਂ ਨੇ ਕੰਮ ਮਾੜਾ ਨਹੀਂ ਕਰਨਾ। ਫਿਰ ਸਾਡੇ ਕੋਲੇ ਸਾਡਾ ਗਾਹਕ ਮੁੜ ਕੇ ਸਾਡੇ ਕੋਲੇ ਹੀ ਆਊਗਾ, ਜਿਹੜਾ ਸਾਡੇ ਨਾਲ ਇੱਕ ਵਾਰੀ ਵਰਤਿਆ ਨਾ, ਭਾਵੇਂ ਪਾਸੇ ਵੀ ਜਾਇਆ ਆਵੇ।
ਹਾਂ ਹਾਂ
ਹੁਣ ਅੱਜ ਬੰਦੇ ਆਏ ਸੀ ਨਾ ਵਧਾਈਆਂ ਤੋਂ, ਪਾਸੇ ਆਸੇ ਪਰ ਤੁਰ ਫਿਰ ਕੇ ਕਹਿੰਦੇ ਸਾਡੇ ਨਾਲ ਐ ਹੋ ਗਿਆ, ਧੋਖਾ ਹੋ ਗਿਆ, ਠੱਗੀ, ਸਾਨੂੰ ਬਿਨਾਂ ਹਾਂਡੀ ਵਾਲਾ ਪੰਚ ਵਾਲਾ ਦੇਤਾ।
ਹਾਂ ਹਾਂ,
ਉਹ ਕੰਮ ਨਹੀਂ ਆਪਣੇ ਕੋਲੇ, ਜੈਨੂਨ ਚੀਜ਼ ਤਾਂ ਜੈਨੂਨ ਮਿਲੂਗੀ, ਨਾ ਗਲਤ ਕੰਮ ਕਰਿਆ ਨਾ ਕਰਨਾ।
ਠੀਕ ਆ, ਠੀਕ ਆ ਬਾਈ।
ਹਾਂ, ਆਪਾਂ ਨਹੀਂ ਉਹ ਜਿਹਾ ਕੰਮ ਕਰਦੇ ਜ਼ਿੰਦਗੀ 'ਚ ਵੀ, ਸਾਫ ਸੁਥਰਾ ਕੰਮ ਕਰਾਂਗੇ, ਚੀਜ਼ ਇੱਕ ਨੰਬਰ ਦੇਵਾਂਗੇ।
ਅੱਗੇ ਆ ਗਿਆ ਜੀ ਸਵਰਾਜ, ਸਵਰਾਜ ਹੀ ਇੱਕ ਹੋਰ ਖੜਾ।
ਜਿਹੜੀ ਗੱਲ
ਇਹ ਕਿਹੜਾ ਮਾਡਲ ਆ?
ਸਵਰਾਜ 2015 ਮਾਡਲ ਹੈ ਇਹ।
ਠੀਕ ਆ,
ਇਹ ਮੇਰੇ ਯਾਰ ਫੌਜੀ ਨੂੰ ਦਿੱਤਾ ਸੀ ਮੈਂ ਸੂਏ।
ਠੀਕ ਆ,
ਫੌਜੀ ਆ ਬੰਦਾ, ਟਰੈਕਟਰ ਵੇਖਣ ਨਹੀਂ ਆਇਆ, ਉਹ ਪਿੱਠ ਸੌਂਦੀ ਕਦੇ ਵੀਡੀਓ ਵੇਖਣਾ ਤੁਹਾਨੂੰ ਦੱਸ ਕਮੈਂਟ ਵੀ ਕਰੂਗਾ।
ਹਾਂ,
ਉਹ ਟਰੈਕਟਰ ਬਾਈ ਇਹ ਵੇਖਣ ਨਹੀਂ ਆਇਆ, ਟਰੈਕਟਰ ਦਾ ਸੌਦਾ ਕਰ ਲਿਆ, ਫੋਨ ਤੇ ਪੈਸੇ ਪਾਤੇ, ਫੋਨ ਤੇ ਹੀ ਟਰੈਕਟਰ ਵਿਖਾਤਾ।
ਠੀਕ ਆ,
ਲੈਣ ਆਇਆ ਕੱਲਾ ਵਿਚਾਰਾ, 4 ਦਿਨ ਪਹਿਲਾਂ ਹੀ ਪੈਸੇ ਪਾਤੇ, ਟਰੈਕਟਰ ਇੱਥੇ ਖੜਾ। ਮੈਂ ਕਿਹਾ ਲੈ ਜਾ ਫੌਜੀ ਸਾਹਿਬ, ਕਹਿੰਦਾ ਲੈ ਜਾਊਗਾ।
ਹਾਂ,
ਬੰਦਾ ਜੋ ਟਰੈਕਟਰ ਲੈਣ ਆਇਆ ਖੁਸ਼ ਹੋ ਗਿਆ, ਲੈ ਗਿਆ। ਹੁਣ ਸਾਡੇ ਤੋਂ ਟਰੈਕਟਰ ਉੱਚਾ ਮਾਡਲ ਫੇਰ ਲੈ ਗਿਆ ਸਾਨੂੰ ਦੇ ਗਈ।
ਠੀਕ ਆ,
ਹੁਣ ਵੀ ਨਹੀਂ ਟਰੈਕਟਰ ਵੇਖਣ ਆਇਆ ਬਾਏ ਗੋਡ ਬਾਈ ਸੁਖਦੇਵ ਕੋਟਕਪੂਰੇ ਛੱਡ ਕੇ ਆਇਆ, ਤੇ ਕੋਟਕਪੂਰੇ ਉਹ ਟਰੈਕਟਰ ਲੈ ਕੇ ਗਏ ਤੇ ਅਸੀਂ ਕੋਟਕਪੂਰੇ ਛੱਡਿਆ, ਤੇ ਉਹ ਟਰੈਕਟਰ ਆਪਦਾ ਲੈ ਕੇ ਤੇ ਅਸੀਂ ਆਪਦਾ ਲਿਆ।
ਠੀਕ ਆ, ਠੀਕ ਆ, ਠੀਕ ਆ। ਹੁਣ ਬਈ ਇਹ ਟਰੈਕਟਰ ਦੀ ਡਿਮਾਂਡ ਆ?
ਹੁਣ ਇਹ ਟਰੈਕਟਰ ਦੀ ਡਿਮਾਂਡ ਹੈਗੀ 5 ਲੱਖ ਦੀ। ਪੰਜਾਬ ਦਾ ਨੰਬਰ ਮਿਲੂਗਾ ਇਹਦਾ, ਦਸੂਏ ਦਾ ਉਹਨਾਂ ਦੇ ਨਾਂ ਤੇ ਲੱਗ ਗਿਆ ਫੌਜੀ ਸਾਹਿਬ ਦੇ।
5 ਲੱਖ ਦੀ। ਠੀਕ ਆ, ਉੱਥੋਂ ਗਾਂਹ ਤੁਹਾਡੇ ਨਾਮ ਹੋ ਜਾਊਗਾ।
ਉਹਦੇ ਨਾਲ ਦੂਜੇ ਨਾਲ ਕਰਾ ਦੇਂਗਾ ਪਾਲਟੀ ਦੇ।
ਠੀਕ ਆ।
ਟਾਇਰ 80 85 ਪੈਸੇ, ਇੰਜਨ ਗੇਅਰ ਦਾ ਟਰੈਕਟਰ ਸੋਨੇ ਵਰਗਾ ਕੋਕਾ ਪੀਸ।
ਅੱਗੇ
ਸਟੀਅਰਿੰਗ ਸਟੂੰਗਾ ਫੌਜੀ ਨੇ ਲਵਾਇਆ ਸ਼ੌਕ ਨਾਲ, ਵੇਖੀ ਆ ਦੂਜਾ ਸਟੀਅਰਿੰਗ ਲਵਾਇਆ ਇਹਦੇ ਨਿੱਕਾ ਜਿਹਾ ਜੀਪ ਵਾਲਾ ਸੋਹਣਾ ਸ਼ੌਕ ਨਾਲ ਲਵਾਇਆ ਉਹਨਾਂ ਨੇ ਮੁੰਡੇ ਖੁੰਡੇ ਨੇ।
ਠੀਕ ਆ, ਇਹ ਜੀਪ ਵਾਲਾ ਸਟੀਅਰਿੰਗ ਆ, ਵੀਲ। ਹਾਂ, ਤੇ ਅੱਗੇ ਬਾਈ ਕੋਲੇ ਇੱਕ ਹੋਰ ਖੜਾ ਸਵਰਾਜ 855,
ਅੱਗੇ ਆ ਗਿਆ ਇਹ ਕੋਕਾ ਪੀਸ 2016 ਮਾਡਲ,
16 ਮਾਡਲ, ਕੱਲਾ ਕਹਿਣ ਨੂੰ ਮਾਡਲ ਆ, ਕੰਡੀਸ਼ਨ ਇਹਦੀ 22 23 ਮਾਡਲ ਵਾਲੀ।
ਵੇਖ ਕੇ ਭੁਲੇਖਾ ਪੈਂਦਾ ਤੈਨੂੰ ਦੱਸਦੇ ਹੁਣ ਟਰੈਕਟਰ।
ਹਾਂ, 22 23 ਮਾਡਲ ਵਾਲੀ ਕੰਡੀਸ਼ਨ ਆ ਟਰੈਕਟਰ ਦੀ। ਤੇ ਇਹ ਟਰੈਕਟਰ ਦੇ ਟਾਇਰ ਵੀ ਮਗਰਲੇ ਹੈਗੇ ਆ, 90% ਟਾਇਰ ਆ।
85 90 ਪੈਸੇ ਟਾਇਰ ਹੈ।
ਹਾਂ,
ਹਾਂ, ਜਮਾਂ ਨਵਾਂ ਟਰੈਕਟਰ, ਰਿਮਾ ਰੁਮਾ ਦਾ ਇੱਕ ਨੰਬਰ ਟਰੈਕਟਰ ਹੈ ਜੀ।
BKT commander ਦੇ ਟਾਇਰ ਆ, ਗੁੱਡੀਅਰ ਦੇ ਅਗਲੇ ਆ।
ਹਜੇ ਸੀਲ ਸੂਲ ਨਹੀਂ ਪੱਟੀ ਵੀ ਵੀਰ ਜੀ, ਉਹ ਵਿਖਾ ਲਿਓ ਸੀਲ ਸੂਲ ਸਾਰੀ
ਹਾਂ, ਹਜੇ ਟਰੈਕਟਰ ਦਾ ਹੋਰ ਦਾ ਕੀ ਖੁੱਲਣਾ, ਹਜੇ ਗੀਅਰ ਵਾਲਾ ਟਾਪਾ ਵੀ ਨਹੀਂ ਚੱਕ ਕੇ ਵੇਖਿਆ।
ਨਹੀਂ ਚੱਕਿਆ, ਬਿਲਕੁਲ ਨਵਾਂ ਟਰੈਕਟਰ ਹੈ ਯਾਰ, 2016 ਮਾਡਲ ਹੈ ਯਾਰ।
ਹਾਂ, ਇਹਦੀ ਡਿਮਾਂਡ ਬਾਈ?
ਇਹਦੀ ਡਿਮਾਂਡ ਹੈਗੀ 5,65,000 ਦੀ ਡਿਮਾਂਡ। ਇਹ ਨਹੀਂ ਆਪਾਂ ਮੰਨ ਲਓ ਜਿਹੜਾ ਟਰੈਕਟਰ ਸਾਨੂੰ ਜਿਵੇਂ ਆਇਆ ਆਪਾਂ ਜਾਇਜ਼ ਕਮਾਈ ਤੇ ਦੇਣਾ ਨਹੀਂ, ਉਹ ਜਿਹੇ ਟਰੈਕਟਰਾਂ ਨਾਲ ਲੋਕੀ 6.25 6.5 ਲੱਖ ਰੁਪਈਆ ਮੰਗੀ ਜਾਂਦੇ ਮਾਰਕੀਟ 'ਚ।
ਹਾਂ,
ਤੂੰ ਜਾ ਕੇ ਵੇਖ ਲਈ ਜਿਸ ਕਾਰਨ ਤੂੰ ਹੁਣ ਰੋਜ਼ ਜਾਣਾ ਹੀ ਆ ਬਾਈ ਹੁਣ ਤੁਸੀਂ ਵੀ ਜਾਂਦੇ ਵੀਡੀਓ ਬਣਾਉਣ, ਤੁਸੀਂ ਦੱਸ ਦਿਓ ਵੀ ਟਰੈਕਟਰ ਇੱਕ ਵੀ ਮਾੜਾ ਹੈਗਾ ਸਾਨੂੰ ਇਹ ਦੱਸੋ ਵੀ ਇੱਕ ਵੀ ਗੱਲ, ਇੱਕ ਵੀ ਟਰੈਕਟਰ ਤੂੰ ਮਾੜਾ ਵੇਖਿਆ?
ਸਹੀ ਗੱਲ ਆ ਬਾਈ। ਹਾਂ, ਰੋਜ਼ ਜਾਂਦੇ ਆ ਜੀ ਘਰਾਂ ਚੋਂ। ਸਹੀ ਗੱਲ ਆ ਜੀ।
ਤੂੰ ਰੋਜ਼ ਸਾਰਾ ਦਿਨ ਲੋਕਾਂ ਦੀਆਂ ਵੀਡੀਓ ਬਣਾਉਣਾ ਨਾ।
ਹਾਂ, ਸਾਰਾ ਦਿਨ ਬਾਈ।
ਹਾਂ, ਤੇ ਆਪਣੇ ਕੋਲੇ ਇੱਕ ਵੀ ਟਰੈਕਟਰ ਤੂੰ ਕੜਾਏ ਪਹਾੜੇ ਵਾਲਾ ਹੁੱਕਾਂ ਦੇ ਮਗਰੋਂ ਕਿਹੜੇ ਸਾਨੂੰ ਵਿਖਾ ਦੇ।
ਅਗਲਾ ਕਈ ਵਾਰ ਤਾਂ ਅਗਲਾ ਵੀਡੀਓ ਬਣਾਉਣ ਲੱਗੇ ਪਤਾ ਕੀ ਕਹਿ ਦਿੰਦਾ, ਇੱਧਰ ਬਈ ਝਰੀਟ ਆ, ਇੱਧਰੋਂ ਨਾ ਵਿਖਾਈ, ਪਹਿਲਾਂ ਕਹਿਣ ਲੱਗ ਪੈਂਦਾ।
ਹਾਂ, ਨਾ ਨਾ, ਅਸੀਂ ਕਹਿੰਦੇ ਸਾਰਾ ਵਿਖਾ ਅਗਲੇ ਨੂੰ ਸੋਚ ਚੱਕ ਕੇ ਵੀ ਇਦਾਂ ਕਹਣੇ ਵਿਖਾ।
ਹਾਂ, ਸਹੀ ਗੱਲ ਆ ਬਾਈ।
ਆਹ ਹੁਣ ਟਰੈਕਟਰ ਦਾ ਟਾਇਰ ਤੇ ਕਵਰ ਵੀ ਨਹੀਂ ਖੁੱਲਿਆ ਬਾਈ, ਏਦਾਂ ਹੀ ਦੱਸ ਦੇ।
ਹਾਂ, ਆਹ ਵੇਖ ਲਓ ਬਾਈ, ਇਹ ਸਾਡੇ ਨਾਲ ਹੋਈਆਂ ਗੱਲਾਂ ਜਿਵੇਂ ਲੋਕੀ ਕਹਿੰਦੇ ਆ, ਬਾਕੀ ਕੰਡੀਸ਼ਨ ਜਿਹੜੀ ਗੱਲ ਦੱਸੀ ਜਾਂਦੇ ਉਹੀ ਨਿਕਲੂਗੀ।
ਤੂੰ ਮੇਰੀ ਗੱਲ ਸੁਣ ਲੈ, ਇੰਨੀ ਵਾਰੀਆਂ ਵੀਡੀਓ ਕਰ ਗਿਆ ਜਿਸ ਕਾਰਨ ਕਦੇ ਅੱਜ ਤਾਈਂ ਲਾਂਭਾ ਆਇਆ ਸਾਡੇ ਟਰੈਕਟਰਾਂ 'ਚ ਜਾਂ ਤੁਹਾਡਾ ਟਰੈਕਟਰ ਮਾੜਾ ਨਿਕਲਿਆ ਅੱਜ ਤਾਈਂ?
ਹਾਂ, ਨਹੀਂ ਆਇਆ ਬਾਈ, ਨਾ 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 ਬਾਈ,
ਸਾਨੂੰ 25 ਸਾਲ ਹੋ ਗਏ ਕੰਮ ਕਰਦੇ ਨੂੰ ਭਰਾ ਜੀ, ਇਹੋ ਜਿਹਾ ਕੰਮ ਜ਼ਿੰਦਗੀ 'ਚ ਨਹੀਂ ਨਾ ਕਿਸੇ ਦਾ ਮਾੜਾ ਕਰਿਆ ਨਾ ਕਰਨਾ। ਕਿਉਂ ਅਸੀਂ ਇੱਕ ਜ਼ਿਮੀਂਦਾਰ ਛੋਟੇ ਲੈਵਲ ਤੋਂ ਚੱਲੇ ਵੇ ਬੰਦੇ ਆ, ਆਪਣੇ ਕੋਲੇ ਉਹ ਫੁਕਰਬਾਜੀ ਵਾਲਾ ਕੰਮ ਹੈ ਨਹੀਂਗਾ।
ਸਹੀ ਗੱਲ ਆ। ਅੱਗੇ ਆ ਗਿਆ ਜੀ ਸਵਰਾਜ 855 ABC gear ਵਾਲਾ।
ਹਾਂ, ABC gear ਵਾਲਾ 2022 ਮਾਡਲ,
ਹਾਂ, ਲੋ ਮੀਡੀਅਮ ਹਾਈ ਗੇਅਰ ਵਾਲਾ ਕਹਿੰਦੇ ਜਿਹਨੂੰ। 2022 ਮਾਡਲ,
22 ਦੇ ਵੀ 10ਵੇਂ 11ਵੇਂ ਮਹੀਨੇ ਟਰੈਕਟਰ ਹੈ।
23 ਹੋ ਜਾਣਾ ਸਮਝ ਲਓ ਇੱਕ ਤਰ੍ਹਾਂ ਦਾ।
ਹਾਂ
ਤੇ ਟਰੈਕਟਰ ਇਹ ਘੋੜਾ ਬੰਪਰ, ਡੀਜ਼ਲ ਟੈਂਕ ਸੇਵਰ ਵਾਲਾ, ਜਿਹਨੂੰ ਕਹਿ ਦਈਏ ਵਿੱਚ ਡੀਜ਼ਲ ਟੈਂਕੀ ਆ, ਤੇ ਸ਼ੋਰੂਮ ਕੰਡੀਸ਼ਨ ਦਾ, ਤੇ ਹੈ ਵੀ ਪੁਰਾਣੀ ਸ਼ੋ ਵਾਲਾ।
ਹਾਂ, ਜਮਾਂ ਨਵਾਂ ਦਾ ਨਵਾਂ ਟਰੈਕਟਰ ਇਹਦਾ, ਪੁਰਾਣੀ ਸ਼ੋ ਵਾਲਾ ਬਿਲਕੁਲ ਨਵਾਂ ਟਰੈਕਟਰ।
ਕਿੰਨੇ ਦਾ ਬਾਈ?
ਇਹ ਜਿਸ ਕਾਰਨ ਸਿਰਫ 7,65,000 ਦਾ,
7,65,000 ਦਾ ਤੁਸੀਂ ਆਹ ਕੋਕਾ ਪੀਸ ਟਰੈਕਟਰ ਲੈ ਆ ਸਕਦੇ ਆ, ਭਾਵੇਂ ਹਾਰ ਪਾ ਕੇ ਲੈ ਜਾਓ, ਅਗਲਾ ਕਹੂ ਕਿਹੜੀ ਏਜੰਸੀ ਚੋਂ ਨਵਾਂ ਕਢਾ ਕੇ ਲਿਆਇਆ।
2022 ਮਾਡਲ, ਜਮਾਂ ਨਵਾਂ, 22 ਦੇ ਵੀ 11ਵੇਂ ਮਹੀਨੇ, 23 ਮੰਨ ਤੂੰ ਇਹ।
ਹਾਂ ਠੀਕ ਹੈ ਬਾਈ, 23 ਮਾਡਲ ਹੀ ਕਹਿ ਦਈਏ ਇਹਨੂੰ।
ਹਾਂਜੀ, ਫਾਰਮ ਟਰੈਕ 6055 ਝੋਟਾ ਸ਼ਾਨ ਇਹ ਟਰੈਕਟਰ, ਜਿਹਨੂੰ ਇਹਦੇ ਬਾਰੇ ਪਤਾ ਨਾ ਜਿਸ ਕਾਰਨ ਉਹ ਟਰੈਕਟਰ ਹੋਰ ਨਹੀਂ ਝੱਕਦਾ,
ਅੱਗੇ ਆ ਗਿਆ ਜੀ ਫਾਰਮ ਟਰੈਕ, ਝੋਟਾ ਗੇਅਰ ਵਾਲੇ ਦੇ ਨਾਲ ਨਾਲ। ਹਾਂ, ਪੈਸੇ ਥੋੜੇ, ਕੰਮ ਜ਼ਿਆਦਾ, ਕੰਮ ਜ਼ਿਆਦਾ।
ਐ ਥੋੜੇ ਕੰਮ ਜ਼ਿਆਦਾ, ਸਾਰੇ ਨਾਲੋਂ ਤਕੜਾ ਟਰੈਕਟਰ।
ਤਕੜਾ ਤਾਂ ਹੈਗਾ ਹੀ ਆ, ਝੋਟਾ ਗੇਅਰ ਦਾ ਆਪਾਂ ਕੱਲਾ ਅੱਗੇ ਵਿਖਾਉਣਾ ਹੀ ਆ। ਅੱਜ ਇਹ ABCD gear ਵੀ ਆ, ਗਾਉਣ ਇਹਦੇ ਚ ਵੱਧ ਗਏ।
ਹਾਂ, 4 ਸਪੀਡਾਂ ਦੇ ਵਿੱਚ ਆ ਇਹ, 4 ਸਪੀਡਾਂ ਦੇ 4 16 ਬਾਈ ਗੁਣਾ ਪਲੱਸ 4 T20 ਸਾਰਾ ਵੇਖੋ, ਟਰੈਕਟਰ ਵੀ ਸਾਰਾ ਇੱਕ ਨੰਬਰ ਹੈ, ਓਕੇ ਵਰਗਾ ਟਰੈਕਟਰ ਹੈ, ਰੰਗ ਪੇਂਟ ਤੋਂ ਬਚਿਆ ਹੋਇਆ, ਸਾਰਾ ਸਾਫ ਸੁਥਰਾ ਟਰੈਕਟਰ ਹੈ।
ਹਾਂ, 4 ਸਪੀਡ। ਹਾਂ, ਸਟਿੱਕਰ ਤੁਸੀਂ ਵੇਖ ਸਕਦੇ ਆ, ਜਿਹਨੂੰ ਆਪਾਂ ਕੰਪਨੀ ਇਹਨੂੰ T20 ਦਾ ਨਾਮ ਦਿੰਦੀ ਆ।
ਇਹਦੇ ਨਾਲ ਦੇ ਟਾਇਰ ਮੈਂ ਲਾ ਕੇ ਹੁਣੇ ਪਾਇਆ, ਅਗਲੇ ਟਾਇਰ ਨਾਲ ਦੇ, ਇੱਥੇ ਮਾਰਕਾ ਵੀ ਵਿਖਾ ਦੀ ਤੂੰ, ਬਿਲਕੁਲ ਜੈਨੂਇਨ ਚੱਲਿਆ ਹੋਇਆ, ਕਿੰਨਾ ਕੁ ਚੱਲਿਆ ਮੇਰੇ ਹਿਸਾਬ ਨਾਲ ਇੱਥੇ ਮਾਰਕਾ ਅੰਦਰਲੇ ਪਾਸੇ ਹੋਊਗਾ ਟਾਇਰ ਦੇ, ਸਾਰਾ ਕੁਝ ਨਾਲ ਦਾ ਟਰੈਕਟਰ ਦੇ।
ਠੀਕ ਆ। ਹਾਂ ਠੀਕ ਆ ਬਾਈ,
ਮਗਰਲੇ ਟਾਇਰ ਮੈਂ 60 ਅੱਧੇ ਵਾਂਗੂ ਨਾਲ ਦੇ ਲਾਏ ਆ, ਕਿਉਂ ਜਦੋਂ ਅੱਧੇ ਰਹਿ ਜਾਂਦੇ ਉਦੋਂ ਗਾਹਕ ਕਹਿੰਦਾ ਯਾਰ ਘਸ ਗਏ।
ਠੀਕ ਆ। ਉਦੋਂ ਕਹਿੰਦਾ ਯਾਰ ਮੈਨੂੰ ਪੈਸੇ ਲਾਉਣੇ ਪੈਣਗੇ।
ਹਾਂ, ਹੁਣ ਗਾਹਕ ਨੂੰ ਆਪਾਂ ਨੂੰ ਪਤਾ ਵਿੱਚ ਰੱਖ ਕੇ ਤੇ ਆਪਣਾ ਥੋੜੇ ਪੈਸੇ ਨਾਲ ਸਰ ਗਿਆ, ਤੇ ਗਾਹਕ ਨੂੰ ਐ ਨਾ ਮੈਨੂੰ 50,000 ਲੱਗੂ ਟਾਇਰਾਂ ਤੇ।
ਹਾਂ ਸਹੀ ਗੱਲ ਆ। ਤੇ ਹੁਣ ਬਾਈ ਇਹਦੀ ਡਿਮਾਂਡ ਕੀ ਆ?
ਇਹਦੀ ਡਿਮਾਂਡ ਜਿਸ ਕਾਰਨ 5,35,000 ਰੁਪਇਆ, 16 ਦਾ ਮਾਰਕਾ, ਕਾਪੀ 2017 ਦੀ ਮਿਲੂਗੀ।
5,35,000 ਰੁਪਈਆ ਇਸ ਟਰੈਕਟਰ ਦੇ। ਠੀਕ ਆ, ਆਪਾਂ ਕਹਿ ਕੇ 16 ਵਿੱਚ ਨਾ ਟਰੈਕਟਰ ਹੈ 17 ਹੀ ਆ।
ਹਾਂ, ਕਹਿ ਕੇ 16, ਕਾਪੀ 17 ਦੀ ਹੈ, ਆਮ ਵਪਾਰੀ ਹੁੰਦਾ 17 ਕਰਕੇ ਦੇਣਾ ਸੀ ਉਹਨੇ।
ਹਾਂ, ਪਤਾ ਕੀ ਹੁੰਦਾ, ਕਈ ਵਾਰ ਬੰਦਾ ਦਸੰਬਰ ਦੇ 15 ਤਰੀਕ ਦੇ ਆਸ-ਪਾਸ ਕਢਾ ਲੈਂਦਾ ਜਾਂ ਨਵੰਬਰ 'ਚ।
ਹਾਂ, ਜਿਵੇਂ ਉਹ ਲਾਸਟ ਪਿੱਛਾ ਹੀ ਨਿਕਲੇ, ਉਹ ਕਾਪੀ ਕਈ ਵਾਰੀ ਬੰਦ ਐ ਹੀ ਹਾਂ ਲੱਗ ਜਾਂਦਾ, ਐ ਹੋ ਜਾਂਦਾ ਬਿਲਕੁਲ।
ਹਾਂ, ਕਾਪੀ ਕਈ ਵਾਰ ਬੰਦ ਹੀ ਕਰਦੇ, ਮਹੀਨਾ ਦੂਜਾ ਜਾਂ ਪਹਿਲਾ ਆ ਜਾਂਦਾ ਅਗਲੇ ਸਾਲ ਦਾ। ਤੇ ਇਹਦੀ ਡਿਮਾਂਡ ਆਪਾਂ ਦੱਸੀ ਸੀ 5,35,000 ਦਾ ਆਹ ਟਰੈਕਟਰ ਲਿਆ ਸਕਦੇ ਆ।
ਇਹਦੀ 5,35,000 ਦੀ ਦੁਕਾਨ।
ਤੇ ਤੁਹਾਡਾ ਬਾਈ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਅੱਜ ਸਮਾਂ ਦਿੱਤਾ।
ਬਹੁਤ ਬਹੁਤ ਆਪਣਾ ਮੋਬਾਈਲ ਨੰਬਰ 98553 ਜੀ 69048, ਪਿੰਡ ਕੋਟਲੀ ਸੰਘਰ, ਤਹਿਸੀਲ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਤੇ ਆਪਦਾ ਇੱਕ ਵਾਰੀ ਮੋਬਾਈਲ ਨੰਬਰ ਬਾਈ ਦੱਸ ਦੇ।
ਤੇ ਬਾਈ ਜੀ ਆਪਣੇ ਕੋਲੋਂ ਜੋ ਵੀ ਟਰੈਕਟਰ ਲੈਣ ਆਊਗਾ ਬੰਦਾ ਖੁਸ਼ ਹੋ ਕੇ ਜਾਊਗਾ ਇੱਥੋਂ, ਇਹ ਆਪਣਾ ਵਾਅਦਾ ਹੈ।
ਠੀਕ ਹੈ ਜੀ, ਠੀਕ ਹੈ ਜੀ,
ਨਾ ਵੀ ਲਊਗਾ ਤਾਂ ਐ ਨਹੀਂ ਵੀ ਟਰੈਕਟਰ ਨਹੀਂ ਨਿੰਦ ਕੇ ਜਾਂਦਾ ਆਪਣੇ। ਹੁਣ ਤੁਸੀਂ ਵੀ ਵੇਖ ਲਿਓ, ਤੁਸੀਂ ਸਾਰਾ ਦਿਨ ਕਰਦੇ ਆ ਵੀਡੀਓ, ਸਾਡੇ ਨਾਲ ਤਾਂ ਤੁਸੀਂ ਜ਼ਿਆਦਾ ਤੁਰੇ ਫਿਰੇ ਆ, ਕਿਉਂ ਅਸੀਂ ਤਾਂ ਘਰੇ ਬਹਿ ਕੇ ਆਪਦੀ ਚੀਜ਼ ਨੂੰ ਤਾਂ ਹਰ ਇੱਕ ਬੰਦੇ ਨੇ ਸਲਾਉਣਾ।
ਠੀਕ ਹੈ ਜੀ। ਹਾਂਜੀ, ਸਹੀ ਗੱਲ ਆ,
ਬੰਦਾ ਦਿਲੋਂ ਸਲਾਵੇ ਤਾਂ ਫੇਰ ਪਤਾ ਲੱਗਦਾ ਗਾਹਕ ਨੂੰ, ਗਾਹਕ ਸਲਾਵੇ ਐ ਤਾਂ ਹੁਣ ਮੈਂ ਤਾਂ ਆਖੂੰਗਾ ਮੇਰੇ ਸਿਆਉਣੇ ਆ ਸਾਰੇ।
ਸਹੀ ਗੱਲ ਆ ਬਾਈ। ਹਾਂ, ਉਹਦੀ ਬੰਦੇ ਦੀ ਪਹੁੰਚ ਨਾ ਹੋਈ ਵੱਖਰੀ ਗੱਲ ਆ ਇੰਨੇ ਪੈਸਿਆਂ ਦੀ, ਪਰ ਚੀਜ਼ ਨਹੀਂ ਮਾੜੀ ਹੋਣੀ।
ਹਾਂ, ਵੀ ਟਰੈਕਟਰ ਮੇਰੀ ਨਿੰਦ ਕੇ ਜਾਏ ਤਾਂ ਫਿਰ ਆਪਾਂ ਫਿੱਟੇ ਮੂੰਹ ਹੈ ਉਹਦੇ ਕੰਮ ਦੇ। ਆਪਣੇ ਕੋਲ ਸਾਫ ਸੁਥਰੇ, ਹੁਣ ਤੂੰ ਟਰੈਕਟਰ ਵੇਖ ਲਿਆ, ਕੋਈ ਕਿਤੋਂ ਰੰਗ ਪ੍ਰਿੰਟ ਨਾ ਮੈਂ ਟਰੈਕਟਰ ਬਹੁਤ ਘੱਟ ਲੈਂਦਾ, ਮੈਂ ਤੁਹਾਨੂੰ ਉਹਦੇ ਵੀ ਦੱਸਿਆ ਸੀ, ਆਪਣੇ ਕੋਲ 90% ਟਰੈਕਟਰ ਜੈਨੂਅਨ ਹੁੰਦੇ ਆ।
ਸਹੀ ਗੱਲ ਆ ਬਾਈ। ਠੀਕ ਹੈ ਜੀ, ਧੰਨਵਾਦ।
ਹਾਂਜੀ, ਧੰਨਵਾਦ।